ਬੜਾ ਘੈਂਟ ਜਿਹਾ ਕੈਰੈਕਟਰ ਸੀ ਬਾਈ ਦਾ ਤੇ ਬਾਈ ਨਾਲ ਪਹਿਲਾਂ ਆਪਾਂ ਗੱਲਬਾਤ ਸਾਂਝੀ ਕਰੀਏ ਜਦੋਂ ਭਾਜੀ ਇਦਾਂ ਹੁੰਦਾ ਨਾ ਜਿਵੇਂ ਥੋੜਾ ਬਿਲਨ ਦਾ ਰੋਲ ਰਿਹਾ ਤੁਹਾਨੂੰ ਸੂਟ ਵੀ ਉਹੀ ਕਰਦੇ ਨੇ ਕਿਉਂਕਿ ਚਿਹਰੇ ਤੇ ਤੁਹਾਡੇ ਉਦਾਂ ਬਣੀ ਹੋਈ ਆ ਰੌਣਕ ਜੀ ਨਹੀਂ ਨਹੀਂ ਕبھی ਨਹੀਂ ਨਹੀਂ ਸਾਰਾ ਸੀ ਕਹਿ ਸਕਦੇ ਜਿਹੜਾ ਮੰਨ ਲਓ ਕਹਿੰਦੇ ਨਾ ਕੋਈ ਬਿਲਨ ਦੇ ਰੋਲ ਦੇ ਵਿੱਚ ਹੁੰਦੀ ਆ ਚਿਹਰੇ ਤੇ ਤੁਹਾਡੇ ਉਹੀ ਚਲਕਦੀ ਆ ਜੀ ਸੋਚ ਲਿਆ ਹੁਣ ਛੱਡ ਦੇ ਇਹਨੂੰ ਨਾ ਨਾ ਉਹਤੇ ਵੀ ਇਹ ਨਹੀਂ ਕਮ ਆਉਣਾ ਹਮ ਜੌਨ ਵਿਕਟਰ ਹਾਂਜੀ ਵੈਕਟਰ ਭਾਜੀ ਤੁਹਾਡੇ ਨਾਲ ਗੱਲ ਜਦੋਂ ਕਰਨ ਆਏ ਤੇ ਤੁਸੀਂ ਆਪਣਾ ਬੀਜੀ ਸੀਗੇ ਨਿਸ਼ਾਨੇ ਦੇ ਵਿੱਚ ਕਹਿੰਦਾ ਹਾਂ ਹਾਂਜੀ ਉਹ ਫਿਰ ਉਹਦਾ ਡਾਇਲੌਗ ਹੋਣਾ ਕੀ ਸੀ ਉਹਦਾ ਹਾਂਜੀ ਉਹਨਾਂ ਨੇ ਸ਼ਾਇਦ ਕੁਝ ਕੋਈ ਮਤਲਬ ਲੱਭ ਕੇ ਕਰੇ ਥੋੜਾ ਨਾਲ ਗੱਲਬਾਤ ਕਰ ਰਹੇ ਸੀਗੇ ਵੀ ਸਾਡੇ ਵੱਲ ਵੀ ਧਿਆਨ ਦੇ ਲੋ ਤੁਸੀਂ ਕਹੇ ਸੀ ਕਿ ਉੱਥੇ ਵੀ ਇਹ ਨਹੀਂ ਕੰਮ ਆਉਣਾ ਉੱਥੇ ਵੀ ਇਹ ਨਹੀਂ ਕੰਮ ਆਉਣਾ ਕੀ ਸੀ ਮੈਨੂੰ ਪਤਾ ਤੇ ਕਹਿੰਦੇ ਗੱਲਾਂ ਹੁੰਦੀਆਂ ਤੇ ਹੁੰਦੀਆਂ ਰਹਿਣ ਦੇ ਗੱਲਾਂ ਹੁੰਦੀਆਂ ਤੇ ਹੁੰਦੀਆਂ ਰਹਿਣ ਦੇ ਰਾਹ ਦੇ ਰੋੜਿਆਂ ਨੂੰ ਰਾਹੇ-ਰਾਹੇ ਪੈਣ ਦੇ ਤੇਰੇ ਅੱਗੇ ਹੋਣਾ ਮਜਬੂਰ ਚਾਹੀਦਾ ਉਹ ਰੱਬ ਆਣ ਕੇ ਪੁੱਛੇ ਤੈਨੂੰ ਕੀ ਚਾਹੀਦਾ ਤੇ ਗੱਲ ਦੋਸਤੋ ਕਰਦਾ ਉਹਨਾਂ ਕਰੈਕਟਰਾਂ ਦੀ ਜਦੋਂ ਨਾ ਸ਼ੁਰੂਆਤ ਕਰਦੇ ਕਿਸੇ ਫਿਲਮ ਲਾਈਨ ਦੇ ਵਿੱਚ ਆਉਣਾ ਹੋਵੇ ਚਾਹੇ ਸੰਗੀਤ ਦੀ ਲਾਈਨ ਦੇ ਵਿੱਚ ਆਉਣਾ ਹੋਵੇ ਤਾਂ ਆਰਟਿਸਟਾਂ ਨੂੰ ਇੰਨੀਆਂ ਕਿ ਜ਼ਿਆਦਾ ਔਕੜਾਂ ਆਉਂਦੀਆਂ ਨੇ ਤੇ ਸ਼ਾਇਦ ਨਾ ਸੋਚ ਵੀ ਨਹੀਂ ਸਕਦੇ ਸੀ ਹਰਾਨ ਹੋ ਜਾਨੇ ਕਦੇ ਕਦੇ ਪਰ ਉਹਨਾਂ ਦੇ ਵਿੱਚੋਂ ਆਰਟਿਸਟਾਂ ਦੇ ਵਿੱਚੋਂ ਸਾਡੇ ਨਾਲ ਇੱਕ ਆਰਟਿਸਟ ਮੌਜੂਦ ਨੇ ਅੱਜ ਬਾਈ ਡੈਵੀ ਸਿੰਘ ਜੀ ਬਾਈ ਸੱਚੀ ਗੱਲ ਸੱਚੀ ਹੈ ਵੀਰੇ ਠੀਕ ਠਾਕ ਹੋ ਚੜਦੀ ਕਲਾ ਜੀ ਕੈਮ ਕੈਮ ਤੇ ਮੈਂ ਕਹਿੰਦਾ ਬਾਈ ਅਸੀਂ ਭਾਗ ਆਲੇ ਸਾਨੂੰ ਅੱਜ ਦਰਸ਼ਨ ਹੋਏ ਨੇ ਤੇ ਜੇ ਨਾ ਬਾਈ ਆਪਾਂ ਗੱਲ ਕਰੀਏ ਤੇ ਆਏ ਮੰਨ ਕੇ ਚੱਲ ਪੋ ਸਾਡੇ ਕੋਲ ਨਾ ਇੰਨੇ ਕਈ ਜਿਆਦਾ ਕਮੈਂਟ ਆਏ ਸੀ ਕਿ ਆਰਟਿਸਟ ਆਪਣੇਡੇ ਦੇਖ ਰਹੇ ਨੇ ਜਦੋਂ ਸਾਡੇ ਆਰਟਿਸਟਾਂ ਦੀ ਕੋਈ ਵੀਡੀਓ ਕਰਦੇ ਆਂ ਅਸੀਂ ਤੇ ਇੰਟਰਵਿਊ ਕਰਦੇ ਆਂ ਸਾਡੇ ਕੋਲ ਦਰਸ਼ਕਾਂ ਦੇ ਸਾਡੇ ਇੰਨੇ ਕ ਕਮੈਂਟ ਆਏ ਸੀ ਕਹਿੰਦੇ ਵੀ ਡੈਵੀ ਭਾਜੀ ਹੁਣ ਉਹਨਾਂ ਨੂੰ ਕਦੋਂ ਲੈ ਕੇ ਆ ਰਹੇ ਹੋ ਕੀ ਬੋਲ ਤੁਹਾਨੂੰ ਪਾਗ ਮੇਰੇ ਤੇ ਅਸੀਂ ਵੀ ਪਾਗਾਂ ਵਾਲੇ ਜੀ ਸਾਨੂੰ ਤੁਹਾਨੂੰ ਇੰਨੀ ਨੇੜਤਾ ਤੋਂ ਜਿਹੜਾ ਜਾਣਨ ਨੂੰ ਤੇ ਦੇਖਣ ਦਾ ਮੌਕਾ ਮਿਲਦਾ ਜੀ ਤੇ ਸਾਡੇ ਦਰਸ਼ਕ ਵੀ ਅੱਜ ਬੜੇ ਮੈਂ ਆਪਣੇ ਲਈ ਕਹੂੰਗਾ ਕਿ ਕਿਸ ਬੜੀ ਕਿਸਮਤ ਨਾਲ ਇਹ ਪਿਆਰ ਮਿਲਦਾ ਇਹ ਦੁਆਵਾਂ ਮਿਲਦੀਆਂ ਨੇ ਬਿਲਕੁਲ ਜੀ ਬਿਲਕੁਲ ਪਤਾ ਹੀ ਕਰਨਾ ਕਿ ਪਾਗਾਂ ਵਾਲਾ ਮੈਂ ਜੋ ਹੈ ਨਾ ਪਿਆਰ ਮਿਲ ਰਿਹਾ ਸਹੀ ਗੱਲ ਹੈ ਜੀ ਬਿਲਕੁਲ ਤੇ ਭਾਜੀ ਪਹਿਲਾਂ ਨਾ ਇੱਕ ਉਹ ਡਾਇਲੋਗ ਹੋ ਜਾ ਜੀ ਕਿਹੜਾ ਹਾਸਿਰ ਫਿਲਮ ਵਾਲਾ ਉਹ ਉੱਥੇ ਵੀ ਇਹ ਨਹੀਂ ਕੰਮ ਆਉਣਾ ਉਹ ਤਵੀ ਇਹ ਨਹੀਂ ਕੰਮ ਆਉਣਾ ਕੋਈ ਕਿਸੇ ਪੁਰਾਣ ਉਹ ਅੱਛਾ ਸੀਗਾ ਜਿਹੜਾ ਤੁਹਾਡਾ ਇਹ ਕੋੜਾ ਸ਼ੂਟਰ ਦਾ ਰੋਲ ਸੀਗਾ ਜਦੋਂ ਇਹ ਨਾ ਜੀ ਹਾਂਜੀ ਉਹ ਤੋਂ ਪਹਿਲਾਂ ਕੋਈ ਸੀਨ ਸੀ ਜਿਹੜਾ ਉੱਥੇ ਤੁਹਾਡੇ ਨਾਲ ਜਦੋਂ ਗੱਲ ਕਰਨ ਆਏ ਜੀ ਭਾਜੀ ਹੁਣੇ ਜਿਹੜੇ ਨਾਲ ਇੱਕ ਬਿਲਨ ਦੇ ਰੋਲ 'ਚ ਹੋਰ ਸੀਗੇ ਨਾਲ ਹਸਰੋਂ ਦੇ ਚਾਹੀਏ ਜான் ਵਿਕਟਰ ਹਾਂਜੀ ਵੈਕਟਰ ਬਾਜੀ ਤੁਹਾਡੇ ਨਾਲ ਗੱਲ ਜਦੋਂ ਕਰਨ ਆਏ ਤੇ ਤੁਸੀਂ ਆਪਣਾ ਬੀਜੀ ਸੀਗੇ ਨਿਸ਼ਾਨੇ ਦੇ ਵਿੱਚ ਉਹ ਕਹਿੰਦਾ ਹਾਂ ਹਾਂਜੀ ਉਹ ਫਿਰ ਉਹਦਾ ਡਾਇਲੋਗ ਬੋਲਣਾ ਕੀ ਸੀ ਉਹਦਾ ਹਾਂਜੀ ਉਹਨਾਂ ਨੇ ਸ਼ਾਇਦ ਕੁਝ ਕੋਈ ਮਤਲਬ ਲਾਭ ਜ ਕਰਾ ਥੋੜਾ ਨਾਲ ਗੱਲਬਾਤ ਕਰ ਰਹੇ ਸੀਗੇ ਵੀ ਸਾਡੇ ਵੱਲ ਵੀ ਧਿਆਨ ਦੇ ਲੋ ਤੁਸੀਂ ਕਹੇ ਸੀ ਉੱਥੇ ਵੀ ਇਹ ਨਹੀਂ ਕੰਮ ਆਉਣਾ ਤੇ ਵੀ ਨਹੀਂ ਕਮਾਉਣਾ ਹੈ ਕੀ ਜੀ ਮੈਨੂੰ ਪਤਾ ਤੇ ਉਹਨਾ ਭਾਜੀ ਤੁਹਾਨੂੰ ਦੱਸਦਾ ਮੈਂ ਸਾਡੇ ਦਰਸ਼ਕਾਂ ਨਾਲ ਹੀ ਪਹਿਲਾਂ ਖੁੱਲ ਕੇ ਗੱਲ ਹੋ ਜੇ ਇੱਕ ਵਾਰੀ ਤੇ ਮੈਂ ਤੁਹਾਨੂੰ ਅੱਜ ਦੱਸਦਾ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਕਿਉਂਕਿ ਭਾਜੀ ਦਾ ਨਾ ਗੈਟਅਪ ਜਿਹੜਾ ਚੇਂਜ ਹੁੰਦਾ ਰਹਿੰਦਾ ਹਨਾ ਕਈ ਫਿਲਮਾਂ ਦੇ ਵਿੱਚ ਭਾਜੀ ਨੇ ਬਿਨਾ ਬਾਲਾਂ ਤੋਂ ਰੋਲ ਵੀ ਕੀਤਾ ਤੇ ਕਈ ਫਿਲਮਾਂ ਦੇ ਵਿੱਚ ਸਰਦਾਰ ਬਣ ਕੇ ਵੀ ਕੀਤਾ ਪੱਗ ਦੇ ਨਾਲ ਕਿਉਂਕਿ ਬਹੁਤੇ ਲੋਕਾਂ ਨਾਲ ਕਨਫਿਊਜ਼ ਹੋ ਜਾਂਦੇ ਵੇ ਇਸ ਤਰ੍ਹਾਂ ਨਾ ਹਾਜ਼ਰ ਬਣਦੇ ਵਿੱਚ ਬਾਈ ਜੀ ਉਹਨਾਂ ਦਾ ਰੋਲ ਸੀਗਾ ਕਿ ਕੋੜਾ ਸ਼ੂਟਰ ਦਾ ਜੀ ਤੇ ਬੜਾ ਘੈਂਟ ਜਿਹਾ ਕੈਰੈਕਟਰ ਸੀ ਬਾਈ ਦਾ ਤੇ ਬਾਈ ਨਾਲ ਪਹਿਲਾਂ ਆਪਾਂ ਗੱਲਬਾਤ ਸਾਂਝੀ ਕਰੀਏ ਜਦੋਂ ਭਾਜੀ ਇਦਾਂ ਹੁੰਦਾ ਨਾ ਜਿਵੇਂ ਥੋੜਾ ਬਿਲਨ ਦਾ ਰੋਲ ਰਿਹਾ ਤੁਹਾਨੂੰ ਸੂਟ ਵੀ ਉਹੀ ਕਰਦੇ ਨੇ ਕਿਉਂਕਿ ਚਿਹਰੇ ਤੇ ਤੁਹਾਡੇ ਉਦਾਂ ਬਣੀ ਹੋਈ ਆ ਰੌਣਕ ਜੀ ਕਮੇਨਗੀ ਨਹੀਂ ਨਹੀਂ ਕਮੇਨਗੀ ਨਹੀਂ ਸਾਰਾ ਸੀ ਕਹਿ ਸਕਦੇ ਜਿਹੜਾ ਮੰਨ ਲਓ ਕਹਿੰਦੇ ਨਾ ਕੋਈ ਬਿਲਨ ਦੇ ਰੋਲ ਦੇ ਵਿੱਚ ਹੁੰਦੀ ਆ ਚਿਹਰੇ ਤੇ ਤੁਹਾਡੇ ਉਹ ਚੀਜ਼ ਝਲਕਦੀ ਆ ਜੀ ਪੂਰੀ ਜਿਵੇਂ ਇਹ ਗਿਣਮਿਆਂ ਦੇ ਲਈ ਬਣੇ ਨੇ ਜਿਵੇਂ ਅਮਰੀਕਪੂਰੀ ਸਾਹਿਬ ਸੀਗੇ ਉਹਨਾਂ ਦੇ ਲਈ ਵੀ ਕਹਿੰਦੇ ਵੀ ਸ਼ਾਇਦ ਜੇ ਉਹ ਹੀਰੋ ਦੇ ਰੂਪ ਚ ਆਉਂਦੇ ਸ਼ਾਇਦ ਉਹਨੇ ਕਾਮਯਾਬ ਨਾ ਹੁੰਦੇ ਜਿੰਨੇ ਉਹ ਬਿਲੰਦ ਦੇ ਰੂਪ ਦੇ ਵਿੱਚ ਹੋਏ ਸੀ ਬਾਕੀ ਮੇਰੇ ਆਈਡਲ ਵੀ ਨਹੀਂ ਉਹ ਬਿਲਕੁਲ ਜੀ ਬਿਲਕੁਲ ਤੇ ਸਰ ਨਾਲ ਨਾਲ ਮੈਂ ਇਹ ਗੱਲ ਕਰਦਾ ਜਦੋਂ ਆਪਾਂ ਜਦੋਂ ਤੁਸੀਂ ਹਸਰ ਫਿਲਮਾਂ ਦੇ ਵਿੱਚ ਕਰਿਆ ਸੀ ਰੋਲ ਜੇ ਤਾਂ ਕਦੇ ਰਿਸ਼ਤੇਦਾਰਾਂ ਨੇ ਜਾਂ ਫਿਰ ਦੋਸਤ ਮਿੱਤਰਾਂ ਨੇ ਭੈਣ ਭਰਾਵਾਂ ਨੇ ਕਦੇ ਇੱਕ ਕਮੈਂਟ ਵਾਜੀ ਕਰੀ ਸੀ ਵੀ ਆਰ ਫਿਲਮ ਚ ਤੇਰੇ ਕੁੱਟ ਪੈ ਗਈ ਹਾਂ ਜਿਹੜੇ ਬਹੁਤ ਤੁਹਾਡੇ ਨੇੜੇ ਦੇ ਦੋਸਤ ਹੁੰਦੇ ਨੇ ਜਾਂ ਰਿਸ਼ਤੇਦਾਰ ਹੁੰਦੇ ਨੇ ਉਹਨਾਂ ਨੂੰ ਲੱਗਦਾ ਤਾਂ ਔੜ ਹੈ ਹਾਂਜੀ ਹਾਂਜੀ ਪਰ ਮਾਣ ਨੂੰ ਕਿਹਾ ਵੀ ਤੁਸੀਂ ਫਿਲਮ ਦੇ ਤੌਰ ਤੇ ਦੇਖੋ ਉਹ ਕਰੈਕਟਰ ਹੈ ਕਰੈਕਟਰ ਨੂੰ ਤੁਸੀਂ ਵੀ ਗਾਲਾਂ ਕੱਢੋ ਸਕੋ ਮੈਨੂੰ ਵਧੀਆ ਲੱਗੂਗਾ ਬਿਲਕੁਲ ਜੀ ਬਿਲਕੁਲ ਕਿਉਂਕਿ ਸਕਰੀਨ ਤੇ ਤੁਸੀਂ ਉਹ ਕਰੈਕਟਰ ਨੂੰ ਗਾਲ ਕੱਢਣਾ ਮੈਨੂੰ ਨਹੀਂ ਕੱਟਦਾ ਬਿਲਕੁਲ ਸਰ ਬਿਲਕੁਲ ਜੀ ਬਿਲਕੁਲ ਕੋਈ ਨਹੀਂ ਤਾਂ ਬਾਹਰਾਂ ਕੱਢ ਦਿਵਾਓ ਤੇ ਸਰ ਬਹੁਤ ਨੇ ਘੱਟ ਲੋਕ ਇਹ ਗੱਲ ਜਾਣਦੇ ਆ ਜੀ ਵੀ ਤੁਸੀਂ ਐਕਟਿੰਗ ਦੇ ਨਾਲ ਨਾਲ ਐਜ਼ ਅ ਮਿਊਜ਼ਿਕ ਡਾਇਰੈਕਟਰ ਵੀ ਹੋ ਜੀ ਬਹੁਤ ਘੱਟ ਲੋਕ ਜਾਣਦੇ ਆ ਜੀ ਤੇ ਬਹੁਤ ਘੱਟ ਲੋਕਾਂ ਨੂੰ ਇਹ ਵੀ ਪਤਾ ਵੀ ਅੱਜ ਦੇ ਜਿਹੜੇ ਇੰਡਸਟ ਕਿੰਗ ਨੇ ਜਿਹੜੇ ਬੱਬੂ ਮਾਨ ਸਾਹਿਬ ਉਹਨਾਂ ਦੇ ਮੂਰੇ ਲੈ ਕੇ ਆਣ ਵਾਲੇ ਤੁਸੀਂ ਹਾਂ ਮੇਰੇ ਕੋਲ ਹੋਂ ਨਾ ਨਹੀਂ ਫਿਰ ਵੀ ਤੁਹਾਡੀ ਇੱਕ ਮਾਲੋ ਕਿਰਪਾ ਰਹੀ ਹਾਂਜੀ ਟੀਮ ਵਰਕ ਹੁੰਦਾ ਇੱਕ ਹੈ ਨਾ ਹਾਂਜੀ ਹਾਂਜੀ ਤੇ ਕਰਨਿਆਲਾ ਉਪਰਾਲਾ ਬਾਬਾ ਤੇ ਕੀ ਸੀਨ ਸੀਗੇ ਸਰ ਉਹ ਜੀ ਉਦੋਂ ਉਸ ਸਮੇਂ ਜਦੋਂ ਸ਼ੁਰੂਆਤ ਹੋਈ ਹੈ ਜੀ ਤੁਸੀਂ ਨਾਲ ਰਹੇ ਹੋ ਹਾਂ ਸ਼ੁਰੂਆਤ ਬਾਬਾ ਦੀ ਕਿਰਪਾ ਨਾਲ ਫਸਟ ਜਿਹੜਾ ਫਸਟ ਉਹਨਾਂ ਦੀ ਐਲਬਮ ਸੀਗੀ ਹਾਂਜੀ ਹਾਂਜੀ ਉਸ ਇਕੱਠਿਆਂ ਨਹੀਂ ਕੀਤੀ ਸੀਗੀ ਤੂੰ ਮੇਰੀ ਮਿਸ ਇੰਡੀਆ ਠੀਕ ਹੈ ਜੀ ਸੋ ਬੜੀ ਐਕਸਪੀਰੀਅੰਸ ਸੀ ਇੱਕ ਮੈਂ ਤੇਜਿੰਦਰ ਸਿੰਘ ਮਾਨ ਨੂੰ ਬੱਬੂ ਮਾਨ ਬਣਦੇ ਦੇਖਿਆ ਬੱਲੇ ਬੱਲੇ ਸੋ ਜਲਵੇ ਜੀ ਕੀ ਆ ਬਾਤ ਹੈ ਜਿੰਦਗੀ ਦੇ ਭਾਈ ਤੁਸੀਂ ਬਹੁਤ ਐ ਤਰ੍ਹਾਂ ਦੇ ਜਿਹੜੇ ਮੰਨ ਲਓ ਹਾਲਾਤ ਦੇਖਿਆ ਨਾ ਚੰਗਾ ਵੀ ਦੇਖਿਆ ਮਾੜਾ ਵੀ ਦੇਖਿਆ ਇੰਜੋਏ ਵਾਲੇ ਵੀ ਬਹੁਤ ਦੇਖੇ ਤੁਸੀਂ ਜਿਵੇਂ ਹੁਣ ਅਜੇ ਬਿਲੰਦ ਦੇ ਰੋਲ ਦੇ ਵਿੱਚ ਤੁਸੀਂ ਆ ਰਹੇ ਹੋ ਜੀ ਇੱਕ ਟਾਈਮ ਤੁਸੀਂ ਪੰਗੜੇ ਦੇ ਵਿੱਚ ਮੈਡਲ ਜਿੱਤੇ ਨੇ ਜੀ ਤੇ ਸਰ ਆਪਾਂ ਉਹ ਵੀ ਜ਼ਰੂਰ ਦਰਸ਼ਕਾਂ ਦੇ ਨਾਲ ਆ ਸਾਂਝੀ ਕਰੀਏ ਤੇ ਉਹ ਕਿਹੜੇ ਸਨ ਦੀ ਗੱਲ ਸੀ ਕਦੋਂ ਉਹ ਧਰਤੀ ਨੂੰ ਭਾਗ ਲੱਗੇ ਜਦੋਂ ਤੁਸੀਂ ਆਪਣੇ ਪੱਬਾਂ ਦੇ ਨਾਲ ਦੁਨੀਆ ਨਚਾਈ ਬੜਾ ਸੁਨਹਿਰੀ ਦੌਰ ਸੀ ਇਹ ਵੀਰੇ ਉਹ 87 ਤੋਂ ਸਟਾਰਟ ਹੋਇਆ ਪੰਗੜੇ ਦਾ ਸਫਰ ਚੱਲਿਆ ਕੋਈ 94 ਤੱਕ ਠੀਕ ਹੈ ਜੀ ਉਹਦੇ ਚ ਮੈਂ ਮਾਤਾ ਗੁਜਰੀ ਕੋਲ ਫਤਿਹਗੜ੍ਹ ਸਾਹਿਬ ਵੀ ਰਿਹਾ ਉਸ ਵਾਰ ਮਹਿੰਦਰਾ ਕਾਲਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਲਗਾਤਾਰ 8 ਸਾਲ ਪੰਗੜਾ ਪਾਇਆ ਮੈਂ ਤੇ ਉੱਚੋਂ ਸੱਤ ਗੋਲਡ ਨੇ ਇੰਟਰ ਜ਼ੋਨ ਨੇ ਇੰਟਰ ਯੂਨੀਵਰਸਟੀਆਂ ਨੇ ਤੇ ਉਹ ਵਾਕਈ ਬਹੁਤ ਵਧੀਆ ਦੌਰ ਸੀ ਉਹ ਚ ਮੇਰੇ ਨਾਲ ਹੀਰੇ ਹੀ ਬੰਦੇ ਸੀਗੇ ਭਰਾ ਮੇਰਾ ਹਰਜੀਤ ਸ਼ੁਰੂ ਕਰਤਾ ਹਾਂ ਹਾਂਜੀ ਪਾਲੀ ਤਨੌਲਾ ਰਾਜੂ ਖੰਨਾ ਰੋਹੀ ਕਾਂਜੀ ਰੂਬੀ ਸੋ ਕੀ ਬਾਤ ਆ ਉਹ ਨਹੀਂ ਮੈਂ ਹੁਣ ਵੀ ਮੈਨੂੰ ਪਰ ਮੈਨੂੰ ਲੱਗਦਾ ਨਹੀਂ ਕਿ ਅਜਨਾ ਟਾਈਮ ਹੋ ਗਿਆ ਮੈਨੂੰ ਕਾਲਜ ਛੱਡੇ ਨੂੰ ਕਿਉਂਕਿ ਉਹ ਸਾਰੇ ਭਰਾ ਮੇਰੇ ਅੱਜ ਵੀ ਇਨ ਟੱਚ ਨੇ ਸੋ ਅਸੀਂ ਬੰਗੜੇ ਦੇ ਸਿਰ ਤੇ ਦੁਨੀਆ ਘੁੰਮੀ ਆ ਪੂਰਾ ਇੰਡੀਆ ਘੁੰਮਿਆ ਉਸ ਤੋਂ ਬਾਅਦ ਬਹੁਤ ਸਾਰੇ ਮੁਲਕ ਦੇਖੇ ਦਿਖਾਏ ਬਾਬਾ ਜੀ ਨੇ ਤੇ ਬਟ ਉਹ ਮੈਂ ਮਿਸ ਕਰਦਾ ਉਹ ਦਿਨਾਂ ਨੂੰ ਕਿਉਂਕਿ ਵਕਈਓ ਇੱਕ ਜਲਵਾ ਹੋ ਰਹੀ ਸੀ ਪੰਗੜੇ ਦਾ ਨਾ ਜਿਹੜਾ ਉਹ ਦੁਨੀਆ ਹੋਰ ਸੀਗੀ ਬਟ ਅੱਜ ਇਹ ਪੰਗੜੇ ਦਾ ਥੋੜਾ ਜਿਹਾ ਲੈਵਲ ਕੁਛ ਆ ਬਿਆਹ ਚ ਨਚਣ ਗਉਣ ਕਰਕੇ ਡਿਫਰੈਂਟ ਹੋ ਗਿਆ ਸਾਡੇ ਵੇਲੇ ਤਾਂ ਇੱਕ ਤਰ੍ਹਾਂ ਦਾ ਇੱਕ ਸਪੋਰਟ ਸੀ ਸੀਗਾ ਪੰਗੜਾ ਵੀ ਨਾ ਆਪਣੇ ਯੂਨੀਵਰਸਿਟੀ ਜੇ ਇੱਕ ਅਲੱਗ ਜੀ ਇਹਨਾਂ ਦੀ ਟੌਰ ਹੁੰਦੀ ਸੀਗੀ ਕਿ ਅੱਛਾ ਜਰੋ ਪੰਗੜੇ ਵਾਲਿਆਂ ਨੇ ਕੀ ਬਾਤ ਹੈ ਹੈ ਨਾ ਹੁਣ ਉਹ ਚੀਜ਼ਾਂ ਨਹੀਂ ਰਹੀਆਂ ਹੈਗੀਆਂ ਬਟ ਸਾਡੀ ਮੇਰਲੀ ਪ੍ਰਾਊਡ ਦੀ ਗੱਲ ਹੈ ਪ੍ਰਾਊਡ ਆਫ ਕਿ ਹਮ ਮੈਂ ਪੰਗੜੇ ਦਾ ਉਹ ਜਿਹੜੇ ਉਹ ਲਾਈਫ ਹੈ ਉਹ ਜਿਉਂ ਹੀ ਹੈ ਮੈਂ ਜੀ ਬਿਲਕੁਲ ਸਰ ਬਹੁਤ ਘੱਟ ਲੋਕ ਇਹ ਗੱਲ ਜਾਣਦੇ ਆ ਜੀ ਅੱਜ ਸਾਡੀ ਪੰਜਾਬੀ ਇੰਡਸਟਰੀ ਦੇ ਜਿਹੜੇ ਕਮੇਡੀ ਕਿੰਗ ਨੇ ਬੀਨੋ ਢਿੱਲੋ ਸਰ ਵੀ ਉਹ ਵੀ ਤੁਹਾਡੇ ਨਾਲ ਭੰਗੜੇ 'ਚ ਰਹੇ ਨੇ ਬਹੁਤ ਘੱਟ ਲੋਕਾਂ ਨੂੰ ਪਤਾ ਹੀ ਗੱਲ ਦਾ ਅੱਜ ਜਰੂਰ ਸਾਹਮਣਾ ਬਣਦਾ ਜੀ ਉਹ ਚੀਜ਼ ਦਾ ਹਾਂ ਅਸੀਂ ਇਕੱਠਿਆਂ ਨੇ 8 ਸਾਲ ਇੱਕ ਟੀਮ 'ਚ ਵੀ ਭੰਗੜਾ ਪਾਇਆ ਯੂਨੀਵਰਸਿਟੀ ਦੀ ਜਿਹੜੀ ਸਾਡੀ ਕੰਬਾਈਨ ਟੀਮ ਹੁੰਦੀ ਸੀ ਉਹ ਇਕੱਠੇ ਸੀਗੇ ਆਦਰਵਾਇਜ਼ ਅਸੀਂ ਕੰਪੀਟੀਟਰ ਵੀ ਰਹੇ ਹਾਂ ਉਹ ਧੂਰੀ ਤੋਂ ਆਉਂਦੇ ਰਹੇ ਨੇ ਕੰਪੀਟੀਸ਼ਨ ਦੇ ਵਿੱਚ ਤੇ ਮੈਂ ਮਾਤਾ ਗੁਜਰੀ ਕੋਲ ਫਤਿਹਗੜ੍ਹ ਸਾਹਿਬ ਤੋਂ ਫਿਰ ਉਹ ਯੂਨੀਵਰਸਿਟੀ ਵੱਲੋਂ ਤੇ ਮੈਂ ਮਹਿੰਦਰਾ ਕਾਲਜ ਵੱਲੋਂ ਫਿਰ ਅਸੀਂ ਇੱਕ ਟੀਮ ਦੇ ਵਿੱਚ ਵੀ ਇਕੱਠੇ ਪਰਫਾਰਮ ਕੀਤਾ ਫੈਸਟੀਵਲ ਆਫ ਇੰਡੀਆ ਸਾਡਾ ਜਰਮਨੀ ਹੋਇਆ ਸੀਗਾ 91 'ਚ ਰਸ਼ੀਆ ਉਹ ਇੰਗਲੈਂਡ ਉਹ ਚ ਵੀ ਅਸੀਂ ਇਕੱਠੇ ਸੀਗੇ ਬਿਲਕੁਲ ਸੋ ਮੈਨੂੰ ਉਸ ਟਾਈਮ ਵੀ ਆਹੀ ਸੀ ਜੋ ਅੱਜ ਫਰਮਾ 'ਚ ਜਿਹੜੀ ਕਾਮੇਡੀ ਹੈ ਉਹ ਸਾਡਾ ਪੂਰਾ ਫੁੱਲ ਟਾਈਮ ਐਂਟਰਟੇਨਰ ਸੀਗਾ ਠੀਕ ਹੈ ਜੀ ਤੇ ਅੱਜ ਵੀ ਹੁਮੇਦਈ ਹੈ ਜਿਵੇਂ ਉਹ ਕਾਲਜ ਵੇਲੇ ਸੀਗਾ ਤੇ ਸਰ ਕੋਈ ਯਾਦਗਾਰੀ ਐਸੀ ਹਰਕਤ ਬਾਈ ਦੀ ਕਮੇਡੀ ਕੋਈ ਜਿਹੜੀ ਜਦ ਅਕਸਰ ਜਿਹੜੇ ਡਾਇਲੋਗ ਬੋਲਦੇ ਸੀ ਉਦਾਂ ਦੀ ਕੋਈ ਇੱਕ ਹੋਵੇ ਤਾਂ ਦੱਸਾਂ ਕੋਈ ਇੱਕ ਜਿਹੜਾ ਥੋੜੀ ਜਿਆਦਾ ਹਾਂਜੀ ਟਿਕਦਾ ਹੀ ਨਹੀਂ ਸੀ ਨਾ ਅੱਛਾ ਟਿਕਦਾ ਹੀ ਨਹੀਂ ਸੀਗਾ ਲਗਾਤਾਰ ਬਾਈ ਦੀ ਚਲਦੀ ਸੀ ਕਮੇਟੀ ਐਦਾਂ ਹੀ ਆ ਇਹ ਮੈਨੂੰ ਪੁੱਛਦਾ ਸੀ ਵੀ ਕਦੋਂ ਸੀਰੀਅਸ ਕਦੋਂ ਹੋਏਗਾ ਉਹ ਯਾਦ ਕਰਕੇ ਦੱਸ ਚਲੋ ਸੀਰੀਅਸ ਦਾਦਾ ਸੀਰੀਅਸ ਕਦੋਂ ਹੋਏ ਉਹ ਸੀਰੀਅਸ ਕਦੇ ਸੀਰੀਅਸ ਕਦੇ ਹੁੰਦਾ ਨਹੀਂ ਬਾਈ ਬਿਲਕੁਲ ਕਿਉਂਕਿ ਉਹਨਾਂ ਦਾ ਕੰਮ ਹੈ ਉਹਨਾਂ ਦਾ ਰੋਟੀ ਟੁਕੀ ਐਸੇ ਚੀਜ਼ ਦੇ ਉੱਪਰ ਤੇ ਬਾਕੀ ਕੁਦਰਤ ਵੱਲੋਂ ਬਖਸ਼ਿਸ਼ ਉਹਨਾਂ ਨੂੰ ਕੀ ਬਾਤ ਤੇ ਇੱਕ ਸਰ ਬਹੁਤ ਘੱਟ ਲੋਕਾਂ ਨੂੰ ਇਹ ਪਤਾ ਵੀ ਜਿਹੜੇ ਆਪਣੇ ਆਰਟਿਸਟ ਨੇ ਹੌਬੀ ਧਾਲੀਵਾਲ ਸਾਹਿਬ ਹਾਂਜੀ ਉਹਨਾਂ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਸਾਂਝੀ ਕਰੋ ਵੀ ਇੱਕ ਟਾਈਮ ਹਬੀ ਬਾਈ ਮੇਤੋ ਸੀਨੀਅਰ ਨੇ ਹਨਾ ਉਹ 2-3 ਸਾਲ ਮੇਤੋ ਅੱਗੇ ਸੀਗੇ ਯੂਨੀਵਰਸਿਟੀ ਚ ਹਾਂਜੀ ਮੇਰੇ ਕਾਲਜ ਕਾਲਜ ਯੂਨੀਵਰਸਿਟੀ ਆਉਣ ਤੋਂ ਪਹਿਲਾਂ ਉਹ ਮੇਰੇ ਨਾਲ ਪਾਸ ਆਊਟ ਹੋ ਚੁੱਕੇ ਸੀਗੇ ਹਾਂਜੀ ਹਾਂਜੀ ਉਹ ਦੌਰ ਉਹਨਾਂ ਨਾਲ ਚਲੋ ਵੈਸੇ ਮਿਲਦੇ ਰਹੇ ਉਸ ਟਾਈਮ ਵੀ ਤੇ ਉਸ ਤੋਂ ਬਾਅਦ ਇੱਕ ਅਸੀਂ ਗਾਣਾ ਵੀ ਕੀਤਾ ਸੀ ਇਕੱਠਿਆਂ ਨੇ ਇੱਕ ਕੈਟਰਿੰਗ ਕੰਪਨੀ ਚ ਸੀਗਾ ਉਹਨਾਂ ਦਾ ਸਾਡੇ ਪਿੰਡ ਐਂ ਤੈਨੂੰ ਚੂਰੀਆਂ ਖਵਾਵਾਂਗੇ ਹਾਂ ਏਸੀ ਉਹ ਅਸੀਂ ਰਿਕਾਰਡ ਵੀ ਕੀਤਾ ਸੀਗਾ ਤੇ ਸ਼ੂਟ ਵੀ ਕੀਤਾ ਸੀ ਉਹਨਾਂ ਦੇ ਪਿੰਡ 'ਈ ਠੀਕ ਹੈ ਜੀ ਉਹ ਵੀ ਇੱਕ ਯਾਦਗਾਰ ਹੈ ਉਸ ਤੋਂ ਬਾਅਦ ਫਿਰ ਹੁਣ ਉਹਨਾਂ ਨਾਲ ਦੁਬਾਰਾ ਫਿਲਮਾਂ ਦੇ ਵਿੱਚ ਦੋ ਤਿੰਨ ਸਾਡੀਆਂ ਆਗਿਆਰੀਆਂ ਨੇ ਉੱਚ ਇਕੱਠੇ ਕੰਮ ਕਰਨ ਦਾ ਮੌਕਾ ਮਿਲਿਆ ਬਹੁਤ ਹੀ ਨਿੱਗੇ ਸੁਆਦ ਵਾਲਾ ਬਈ ਹੈਗਾ ਸਾਡਾ ਹੌਬੀ ਤਾਲੀਵਾਲ ਯਾਰਾ ਬਈ ਯਾਰਾ ਹੈ ਜਿਲਦਾਰ ਹੁੰਦਾ ਕਿਆ ਬਾਤ ਜੀ ਕਿਆ ਬਾਤ ਜਿੱਦਾਂ ਤੁਸੀਂ ਸਰ ਫਿਲਮਾਂ ਦੇ ਵਿੱਚ ਜਦੋਂ ਕੰਮ ਕਰਦੇ ਹੋ ਤੁਸੀਂ ਮੂਵੀ ਦੇ ਵਿੱਚ ਤੇ ਤੁਹਾਡੇ ਨਾਲ ਕੈਰੈਕਟਰ ਇਦਾਂ ਹੁੰਦੇ ਆ ਕਿ ਜਿੱਦਾਂ ਕਮੇਡੀ ਜਿੱਦਾਂ ਗਰਵੀਤ ਸਾਜਨ ਭਾਜੀ ਹੋਗੇ ਤੇ ਸਰਦਾਰ ਸੋਈ ਸਾਹਿਬ ਹੋਗੇ ਇਦਾਂ ਦੇ ਬੜੇ ਘੈਂਟ ਘੈਂਟ ਤੁਹਾਡੇ ਨਾਲ ਕੈਰੈਕਟਰ ਰਹਿੰਦੇ ਨੇ ਜੀ ਕੋਈ ਇਦਾਂ ਦੀ ਘੈਂਟ ਦੀ ਗੱਲ ਜਿਹੜੀ ਹਮੇਸ਼ ਕ੍ਰਿਕ ਮੋਮੈਂਟ ਵੈਸੇ ਜੁਆ ਐਨਜੋਏ ਕਰਦਾ ਸੀ ਜਦੋਂ ਤੁਸੀਂ ਜਦੋਂ ਆਏ ਸੀਗੇ ਹਾਂਜੀ ਹਾਂਜੀ ਤਾਂ ਵੈਨਿਟੀ ਚ ਬਾਈ ਸਾਜਨ ਹੋਣੀ ਬੈਠੇ ਸੀ ਬਿਲਕੁਲ ਬਿਲਕੁਲ ਜੀ ਸੰਜੂ ਸਲੰਕੀ ਹਾਂਜੀ ਹਾਂਜੀ ਉਹ ਕੀ ਬਾਤ ਆ ਉਹਨਾਂ ਦੀ ਟਾਈਮਿੰਗ ਕੀ ਹੈ ਆਪਾਂ ਪੁਣੀ ਦੇ ਵਿੱਚ ਹਸਣੋਂ ਤਾਂ ਹਟੇ ਨਹੀਂ ਹਾਂ ਨਹੀਂ ਬਿਲਕੁਲ ਸਰ ਬਿਲਕੁਲ ਜੀ ਪੰਜ ਦੇ ਪੰਜ ਆਈ ਯਾਰ ਅਸੀਂ ਪੰਜ ਦੇ ਮਰਜੀ ਤੱਕ ਤਾਂ ਸੀ ਮੈਂ ਰਿਕਾਰਡ ਕਰ ਲਾਂ ਇਹ ਜੀ ਜਨਰਲ ਲਾਈਵ ਕੀ ਬਾਤ ਜੀ ਤੇ ਤੁਹਾਨੂੰ ਦੋਸਤੋ ਮੈਂ ਦੱਸਦਾ ਗੱਲ ਨਾ ਜਦੋਂ ਨਾ ਅਸੀਂ ਜਦੋਂ ਅਸੀਂ ਭਾਜੀ ਉਹਨਾਂ ਦੇ ਕੋਲ ਆਏ ਆ ਗਰਮੀ ਤੇ ਸਾਜਨ ਹੋਣੀ ਮਤਲਬ ਇੱਕ ਸਲੰਕੀ ਭਾਜੀ ਸਾਡੇ ਇੱਥੇ ਬੈਠੇ ਸੀਗੇ ਉਹਨਾਂ ਨੇ ਤੇ ਬਿਨਾ ਪਰਦੇ ਤੋਂ ਵੀ ਤੁਸੀਂ ਆਈਡੀਆ ਲਾ ਲਓ ਭਾਜੀ ਹੁਣ ਕਿੱਦਾਂ ਹੱਸ ਰਹੇ ਨੇ ਵੀ ਉਹ ਇਦਾਂ ਹੀ ਚੱਲਦੇ ਆ ਸਾਰੇ ਹਨਾ ਬੜਾ ਜੀ ਲੱਗਿਆ ਰਹਿੰਦਾ ਸਾਜਨ ਭਾਜੀ ਤਾਂ ਮੇਕਅਪ ਕਰ ਰਹੀ ਸੀ ਉਹ ਮੇਕਅਪ ਆਟਿਸ ਅੱਡੇ ਹਾਂਜੀ ਹਾਂਜੀ ਤੇ ਉਹ ਉਹ ਮੇਕਅਪ ਕਰ ਰਹੇ ਨੇ ਕਹਿੰਦੇ ਕੀ ਕਰੀ ਉਹ ਕਹਿੰਦੇ ਮੇਕਅਪ ਕਰ ਰਿਹਾ ਕਹਾਂ ਤੂੰ ਮੇਕਅਪ ਨਹੀਂ ਕਰ ਰਿਹਾ ਮੇਰੇ ਤੇ ਐਕਸਪੈਰੀਮੈਂਟ ਕਰ ਰਿਹਾ ਤੂੰ ਕਹਿੰਦਾ ਕੋਈ ਬਿਲਕੁਲ ਜੀ ਬਿਲਕੁਲ ਤੇ ਭਾਜੀ ਹੁਣ ਜਦੋਂ ਤੁਸੀਂ ਮੈਡਲ ਫੋਨ ਦੇ ਵਿੱਚ ਵੀ ਆਏ ਹੋ ਜੀ ਹਨਾ ਜੀ ਉਹਦੇ ਥੋੜਾ ਪੁਲਿਸ ਮੁਲਾਜ਼ਮ ਦਾ ਰੋਲ ਆ ਜੀ ਹਾਂਜੀ ਤੇ ਸਰ ਫਿਰ ਡਾਇਲੋਗ ਹੋ ਜਾਏ ਕਹਦਾ ਜੀ ਉਹ ਅੱਛਾ ਜੀ ਜਦੋਂ ਜੈਰੰਦਾਵਾ ਨੂੰ ਠਾਣੇ ਦੇ ਵਿੱਚ ਜਦੋਂ ਕੁੱਟ ਰਿਹਾ ਮੈਂ ਉਹਨੂੰ ਟਾਰਚਰ ਚੱਲੇ ਹਾਂਜੀ ਹਾਂਜੀ ਉਹ ਚਿਕ ਸੀਗਾ ਜਦੋਂ ਕੁੱਟਦੇ-ਕੁੱਟਦੇ ਤੁਹਾਨੂੰ ਪਤਾ ਉਹ ਚ ਉਹਨੂੰ ਸੁਣਦਾ ਨਹੀਂ ਹੈ ਬਿਲਕੁਲ ਜੀ ਬਿਲਕੁਲ ਹਾਂਜੀ ਤੇ ਉਹਨੂੰ ਫਿਰ ਬੜਾ ਸਿਰ ਤੋਂ ਥੱਲੇ ਫੜਦਾ ਤੇ ਆਨ ਕਲੋਜ਼ ਉਹਦੇ ਕਰਕੇ ਕਹਿੰਦਾ ਕਹਿੰਦਾ ਸੜਿਆ ਸੁਣਦਾ ਤੈਨੂੰ ਹੈ ਨਹੀਂ ਤੇ ਬੋਲਣ ਜੋ ਗੱਲ ਤਨ ਮੈਂ ਛੱਡਦਾ ਨਹੀਂ ਕਹਿੰਦਾ ਹਾਏ ਹਾਏ ਠੀਕ ਹੈ ਜੀ ਉਹ ਕਟਿਆ-ਕਟਾਰ ਉਹਦੇ ਚੋਂ ਅੱਛਾ ਜੀ ਦੇ ਬਸ ਹੋ ਹੈ ਸਰ ਬੜੇ ਘੈਂਟ ਥੋੜੀ ਮੰਨ ਲਓ ਜੀ ਉਸ ਤੇ ਥੋੜੀ ਲੁੱਕ ਵੀ ਵੱਖਰੀ ਦਿਖਾਈ ਗਈ ਹੈ ਜੀ ਤੇ ਕਦੇ ਸਰ ਇਦਾਂ ਹੋਇਆ ਤੁਸੀਂ ਮਾਰਕੀਟ ਦੇ ਵਿੱਚ ਜਦੋਂ ਆਉਂਦੇ ਆ ਤਾਂ ਆਮ ਲੋਕ ਜਦੋਂ ਪਛਾਣਦੇ ਆ ਫੋਟੋ ਵਗੈਰਾ ਵੀ ਕਰਦੇ ਆ ਕਈ ਵਾਰ ਦੱਸਣਾ ਵੀ ਪੈ ਜੇ ਵੀ ਨਹੀਂ ਯਾਰ ਮੈਂ ਉਹੀ ਆ ਕਈ ਵਾਰ ਇਹ ਵੀ ਹੋ ਜਾਂਦਾ ਕਦੇ ਇਦਾਂ ਹੋਇਆ ਜਿੱਦਾਂ ਤੁਹਾਡੀ ਲੁੱਕ ਚੇਂਜ ਹੁੰਦੀ ਰਹਿੰਦੀ ਜਾਂਦੀ ਮੈਂ 2-3 ਦੌਰ ਦੇਖੇ ਨੇ ਵੀਰੇ ਮੈਂ ਪਿੰਡ ਪਹਿਰਾ ਲੱਗਦਾ ਦੇਖਿਆ ਉਸ ਤੋਂ ਬਾਅਦ ਮੈਨੂੰ ਆਲਮੋਸਟ ਸਾਰੀ ਜਾਣਦੇ ਸੀ ਪਛਾਣਦੇ ਸੀਗੇ ਉਸ ਤੋਂ ਬਾਅਦ ਇੱਕ ਦੌਰ ਆਇਆ ਖਾਲੀ ਕਾਫੀ ਢੇਰ ਕੋਈ ਕੰਮ ਨਹੀਂ ਆਇਆ ਹੈਗਾ ਲੋਕਾਂ ਨੇ ਪਛਾਣਨਾ ਮੈਨੂੰ ਤਾਂ ਵੀ ਕੋਈ ਫਰਕ ਨਹੀਂ ਮੈਨੂੰ ਜਦੋਂ ਮਿਲਦੇ ਤਾਂ ਵੀ ਕੋਈ ਫਰਕ ਨਹੀਂ ਕਿਉਂਕਿ ਜ਼ਮੀਨ ਤੇ ਹੀ ਰਹਿਣਾ ਹੈ ਬਿਲਕੁਲ ਸਰ ਬਿਲਕੁਲ ਨਾਸ ਹਵਾ ਚੋਂ ਨਾ ਕਦੇ ਤੇ ਉਸ ਤੋਂ ਬਾਅਦ ਹਸ਼ਰ ਵਾਲਾ ਵੇਲਾ ਆਇਆ ਫਿਰ ਲੋਕਾਂ ਨੇ ਘੋੜੇ ਸ਼ੂਟਰ ਨੂੰ ਜਾਣ ਲੱਗੇ ਸੋ ਇਹ ਦੌਰ ਚੱਲਦੇ ਰਹਿੰਦੇ ਨੇ ਕੋਈ ਪਛਾਣਦਾ ਕੋਈ ਨਹੀਂ ਪਛਾਣਦਾ ਜਿਹੜੇ ਪਛਾਣਦੇ ਨੇ ਉਹਨਾਂ ਨੂੰ ਵੀ ਬਹੁਤ ਸਾਰਾ ਪਿਆਰ ਜਿਹੜੇ ਨਹੀਂ ਪਛਾਣਦੇ ਉਹਨਾਂ ਦਾ ਕੀ ਕਸੂਰ ਜਦੋਂ ਸਰ ਤੁਸੀਂ ਇਸ ਲਾਈਨ ਦੇ ਵਿੱਚ ਆਏ ਹੋ ਜੀ ਤੁਸੀਂ ਐਜ਼ ਅ ਐਕਟਰ ਆਏ ਸੀਗੇ ਜਾਂ ਫਿਰ ਐਜ਼ ਅ 뮤직 ਡਰਾਫਟਰ ਆਏ ਸੀਗੇ ਮੈਂ ਸ਼ੁਰੂਆਤ ਜਦੋਂ ਸੋਚਿਆ ਸੀ ਜਦ ਤੱਕ ਮੈਂ ਐਕਟਿੰਗ ਵਾਰੀ ਸੋਚਿਆ ਸੀਗਾ ਜੀ ਵੀਰਨ ਬਣਨਾ ਹਾਂਜੀ 네ਗੇਟਿਵ ਹੈ ਨਾ ਕੈਰੈਕਟਰ ਕਰਨੇ ਨੇ ਸੋ ਉਹ ਉਹਨਾਂ ਦੀ ਸ਼ੁਰੂਆਤ ਕਰਦੇ ਕਰਦੇ ਮੈਂ ਭੰਗੜੇ ਵੱਲ ਥੋੜਾ ਜਿਹਾ ਇੱਕ ਹਾਂਜੀ ਹੋਸਟ ਫੀਲਡ ਨੂੰ ਚਲਾ ਗਿਆ ਉੱਚ ਫਿਰ ਇੰਨਾ ਕੁ ਬੜਿਆ 8-9 ਸਾਲ ਪਤਾ ਨਹੀਂ ਲੱਗੇ ਕਿ ਮੈਂ ਨਿਕੜ ਗਿਆ ਉਹ ਦੁਨੀਆ ਹੋਸਟ ਸੀਗੀ ਜੀ ਉਹ ਕਰਦੇ ਕਰਦੇ ਫਿਰ ਮੈਂ 뮤직 ਲਾਈਨ ਦੇ ਵਿੱਚ ਉਹ ਵੀ ਸ਼ੌਂਕ ਸੀਗਾ ਸ਼ੁਰੂ ਤੋਂ ਕਿਉਂਕਿ ਮੈਂ ਹਰਮੋਨੀ ਵਗੈਰਾ ਪਹਿਲਾਂ ਤੋਂ ਪਲੇ ਕਰ ਰਿਹਾ ਸੀਗਾ ਕੁਦਰਤੀ ਸੀਗੀ ਹੈ ਬਾਬੇ ਦੀ ਬਖਸ਼ਿਸ਼ ਤੇ ਫਿਰ 뮤직 ਕੈਟਰਿੰਗ ਕੰਪਨੀ ਚਲਾ ਗਿਆ ਉੱਥੇ ਕਿੰਨੇ ਸਾਲ 8-9 ਸਾਲ ਮੈਂ ਉਹਨਾਂ ਨਾਲ ਕੰਮ ਕੀਤਾ ਜੀ ਸੋ ਨਾਲ ਨਾਲ ਫਿਰ ਫਿਰ ਮਤ ਦੂਰੀ ਹੋ ਕਿਉਂਕਿ ਬਿਹਾਈਂਡ ਦਾ ਕੈਮਰਾ ਹੀ ਕਈ ਸਾਲ ਨਿਕਲ ਗਏ ਉਹ ਸਿੱਖਦੇ ਸਿਖਾਉਂਦੇ ਨਿਕਲ ਗਏ ਐਡਿਟਰ ਵੀ ਕੰਮ ਕੀਤਾ ਹੋਰ ਵੀ ਰਿਕਾਰਡਿਸਟ ਵੀ ਸਾਰੀ ਜੌਬਸ ਕੀਤੀਆਂ ਤੇ ਉਸ ਤੋਂ ਬਾਅਦ ਹਸ਼ਰ ਵਾਲਾ ਹਸ਼ਰ ਤੋਂ ਬਾਅਦ 10 ਸਾਲ ਬਾਅਦ ਫਿਰ اچھا ਫਿਰ ਕੁਝ ਆਏ ਬਿਲਕੁਲ ਪੋਜ਼ਿਟਿਵ ਕੈਰੈਕਟਰ ਆਏ ਹਸ਼ਰ ਤੋਂ ਬਾਅਦ ਬਟ ਮੈਂ ਉਹ ਕੀਤੇ ਨਹੀਂ ਹੈਗੇ ਉਹ ਮੈਂ ਜਵਾਬ ਦਿੱਤੇ ਹੁਣ ਪਤਾ ਨਹੀਂ ਉਹ ਮੇਰੇ ਲਈ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ ਮੈਨੂੰ ਨਹੀਂ ਪਤਾ ਕਿ ਉਹ ਟਾਈਮ ਨਿਕਲ ਗਿਆ ਬਟ ਮੈਂ ਵੇਟ ਕਰ ਰਿਹਾ ਸੀ ਕੋਈ ਵੇਲਨ ਲਈ ਮੈਨੂੰ ਬੁਲਾਊਗਾ ਸੋ ਵੇਲਨ ਲਈ ਹੁਣ ਫਿਰ ਮੈਡਲ ਵੇਲੇ ਉਹ ਕੈਰੈਕਟਰ ਮਿਲਿਆ ਆਕੇ ਕੀ ਬਾਤ ਹੈ ਤੇ ਉਸ ਤੋਂ ਬਾਅਦ ਆਪਾਂ ਹੁਣ ਸੰਗਰਾਮ ਦੇ ਸੈਟ ਤੇ ਆ ਬਿਲਕੁਲ ਜੀ ਤੇ ਵੱਡੀ ਗੱਲ ਦੋਸਤੋ ਇਹ ਅੱਜ ਸੰਗਰਾਮ ਮੂਵੀ ਦਾ ਜਿਹੜਾ ਸੈਟ ਲੱਗਾ ਸੀ ਸ਼ੂਟ ਉਸੇ ਚੱਲ ਰਿਹਾ ਭਾਜੀ ਹੁਣਾਂ ਤਾਂ ਬੜੀ ਘੈਂਟ ਚੀਜ਼ ਭਾਜੀ ਲੈ ਕੇ ਆ ਰਹੇ ਆ ਭਾਜੀ ਮਾੜਾ ਤੁਸੀਂ ਵੀ ਦੱਸ ਦਿਓ ਜੇ ਇੱਕ ਵਾਰੀ ਬੋਲ ਹਾਂ ਜੀ ਸੰਗਰਾਮ ਮੂਵੀ ਸਾਡੀ ਆ ਰਹੀ ਹੈ ਜੀ ਸ਼ੂਟ ਤਾਂ ਤੁਸੀਂ ਦੇਖ ਲਿਆ ਬਿਲਕੁਲ ਸਰ ਬਿਲਕੁਲ ਜੀ ਪਰ ਮੈਂ ਦੀ ਰਿਲੀਜ਼ ਨਹੀਂ ਦੱਸ ਸਕਦਾ ਜੀ ਕਿੰਨਾ ਕੁ ਟਾਈਮ ਲੱਗ ਜਾਣਾ ਉਹਨਾਂ ਨੂੰ 2 ਮਹੀਨੇ 4 ਮਹੀਨੇ 6 ਮਹੀਨੇ ਕਿੰਨੇ ਪਰਸੈਂਟ ਤੱਕ ਭਾਜੀ ਮੂਵੀ ਹੋ ਚੁੱਕੀ ਹੈ ਹਾਂ ਇੱਕ ਤਰੀਕ ਦੀ ਸ਼ੂਟ ਚੱਲੀ ਹੈ ਅੱਜ ਹੈਗਾ 17ਵਾਂ 18ਵਾਂ ਦਿਨ ਹੈ 17ਵਾਂ 18ਵਾਂ ਦਿਨ ਹੈ ਤਕਰੀਬਨ 1 ਮਹੀਨਾ 2 ਮਹੀਨੇ ਲੱਗ ਸਕਦੇ ਹੈ ਆਰਟਿਸਟ ਕਾਫੀ ਨੇ ਹਾਂ ਜੀ ਸਟੋਰੀ ਬਹੁਤ ਵਧੀਆ ਹੈ ਇੰਦਰਪਾਲ ਭਾਈ ਉਹਨਾਂ ਨੇ ਲਿਖੀ ਹੈ ਡਾਇਰੈਕਟਰ ਵੀ ਕਰ ਰਹੇ ਨੇ ਤੇ ਇੱਕ ਅਲੱਗ ਜੀ ਫੀਲ ਆ ਰਹੀ ਹੈ ਨਾ ਕੁਝ ਵੀ ਡਿਫਰੈਂਟ ਜਿਹਾ ਕੁਝ ਬੰਡਲ ਕ੍ਰੀਏਟ ਹੋ ਰਿਹਾ ਹੈ ਮਾਹੌ ਪਤਾ ਤਾਂ ਮੈਨੂੰ ਵੀ ਨਹੀਂ ਪੂਰੀ ਸਟੋਰੀ ਦਾ ਹਾਂਜੀ ਕਿਉਂਕਿ ਮੈਂ ਸਿਰਫ ਆਪਣਾ ਕਰੈਕਟਰ ਹੀ ਸੁਣਿਆ ਤੇ ਮੈਨੂੰ ਉਹ ਤੇ ਫੋਕਸ ਕੀਤਾ ਹੋਇਆ ਪਰ ਲੱਗਦਾ ਕਿ ਕੁਝ ਡਿਫਰੈਂਟ ਹੈ ਕੁਝ ਵਧੀਆ ਮਸਾਲਾ ਜੀ ਨੂੰ ਕਹਿੰਦੇ ਹਨ ਨਾ ਕਹਾਣੀ ਮੈਂ ਕਹਾਣੀ ਕਰਨਾ ਕਹਾਣੀ ਔਰ ਉਹਦਾ ਟ੍ਰੀਟਮੈਂਟ ਉਹਨੂੰ ਮਸਾਲਾ ਸਕ੍ਰੀਨ ਪਲੇ ਜਾਂ ਡਾਇਲੋਗ ਨੇ ਕਰਨਾ ਹੈ ਕਿਸ ਤਰ੍ਹਾਂ ਨੇ ਉਹਦਾ ਤਾਣਾ ਬਾਣਾ ਕਿਵੇਂ ਬੁਣਿਆ ਗਿਆ ਸੋ ਵਧੀਆ ਇੱਕ ਫੀਲ ਜੀ ਮੈਨੂੰ ਕੰਮ ਕਰਦੇ ਕਰਦੇ ਆਰਟਿਸਟ ਨੂੰ ਆ ਜਾਂਦੀ ਹੈ ਬਿਲਕੁਲ ਸਰ ਬਿਲਕੁਲ ਜੀ ਸੋ ਮਨੋਲ ਲੱਗਦਾ ਕਿ ਵਧੀਆ ਪ੍ਰੋਜੈਕਟ ਇੱਕ ਬੜਕੀ ਜਿੱਦਾਂ ਸਰ ਇੱਕ ਤਾਂ ਹੁੰਦਾ ਇੰਟਰਵਿਊ ਇੰਟਰਵਿਊ ਦੇ ਵਿੱਚ ਕੀ ਹੁੰਦਾ ਸਰ ਬੰਦ ਇਸ ਦੇ ਵਿੱਚ ਇੱਕ ਗੱਲਾਂ ਹੁੰਦੀਆਂ ਬੰਨ ਕੇ ਜੇ ਕਰਨੀਆਂ ਇੱਕ ਹੁੰਦਾ ਪੋਡਕਾਸਟ ਜਿਹੜੀ ਚੀਜ਼ ਚੱਲਦੀ ਆਪਾਂ ਨੇਚਰਲੀ ਉਹੀ ਦਿਖਾਉਣੀ ਆ ਦਰਸ਼ਕਾਂ ਨੂੰ ਹਨਾ ਜੀ ਤੇ ਸਰ ਇਹਦੇ ਵਿੱਚ ਕੋਈ ਜ ਹਾਂ ਜੀ ਹਾਂ ਜੀ ਬੱਬੂ ਮਾਨ ਸਾਹਿਬ ਹੂੰ ਉਹਨਾਂ ਦਾ ਜਿੱਦਾਂ ਪਰਦੇ ਉੱਪਰ ਸੁਭਾ ਜਿਹੜਾ ਉਹਨਾਂ ਦਾ ਤੇ ਬਿਨਾ ਪਰਦੇ ਤੋਂ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਸ਼ਾਇਦ ਲੋਕਾਂ ਦੇ ਸਾਹਮਣੇ ਨਹੀਂ ਆਈ ਮੇਰੇ ਨਾਲ ਤਾਂ ਦੇਖੋ ਇਹ ਡਿਫਰੈਂਟ ਉਹਦੀ ਉਹ ਹੈਗੀ ਹੈ ਨਾ ਹਾਂਜੀ ਹਾਂਜੀ ਤੁਹਾਨੂੰ ਬੱਬੂ ਮਾਨ ਡਿਫਰੈਂਟ ਤਰੀਕੇ ਦਾ ਦਿਖਦਾ ਹੋਣਾ ਬਿਲਕੁਲ ਜੀ ਬਿਲਕੁਲ ਮੈਨੂੰ ਡਿਫਰੈਂਟ ਦਿਖਦਾ ਬਿਲਕੁਲ ਜੀ ਬਿਲਕੁਲ ਜਿੱਦਾਂ ਤੁਸੀਂ ਸਰ ਮੰਨ ਲਓ ਉਹਨਾਂ ਦੇ ਫਰੈਂਡਲੀ ਸਰਕਲ ਦੇ ਵਿੱਚ ਆਓ ਤੁਸੀਂ ਬੜੇ ਨੇੜਤਾ ਤੋਂ ਜਾਣਦੇ ਹੋ ਜੀ ਜਿਵੇਂ ਤੁਸੀਂ ਘਰ ਪਰਿਵਾਰ ਚ ਬੈਠੇ ਆਂ ਉਦਾਂ ਕਿਵੇਂ ਸੁਭਾ ਕਿਦਾਂ ਗੱਲਾਂ ਕਰਦੇ ਹੁੰਦੇ ਆ ਵ ਖੜ ਕੋ ਜਿਵੇਂ ਲੱਗਦਾ ਜਾਂ ਵੀ 8 ਵਜਾ ਹਾਂਜੀ ਹਾਂਜੀ ਕੋਰੋਨਾ ਹੈ ਨਹੀਂ ਉਹ ਮੇਰੇ ਖਿਆਲ ਨਾਲ ਕਿਉਂਕਿ ਸੌਫਟ ਹੈ ਬਹੁਤ ਜ਼ਿਆਦਾ ਬੜੇ ਨੇਚਰ ਦੇ ਮਾ ਲੋ ਅੱਛੇ ਨੇ ਹਾਂ ਵੀ ਕਿਸੇ ਦਾ ਮਾੜਾ ਮੂੜਾ ਕਰਨ ਵਾਲਾ ਬੰਦਾ ਹੈ ਨਹੀਂ ਉਹ ਕਿਉਂਕਿ ਜਿਹੜਾ ਆਰਟਿਸਟ ਹੁੰਦਾ ਵੈਸੇ ਹੀ ਕਿਸੇ ਬਾਰੇ ਮਾੜਾ ਸੋਚਦਾ ਹੀ ਨਹੀਂ ਹੈਗਾ ਜੀ ਬਿਲਕੁਲ ਸੋ ਤਾਂ ਲਿਖਦਾ ਹੈ ਗਾਉਂਦਾ ਹੈ ਐਕਟ ਕਰਦਾ ਹੈ ਸੋ ਸੌਫਟੀ ਹੈ ਅੰਦਰੋਂ ਤਾਂ ਮੈਨੂੰ ਲੱਗਦਾ ਠੀਕ ਹੈ ਜੀ ਹੋ ਸਕਦਾ ਮੈਂ ਗਲਤ ਵੀ ਹੋਵਾਂ ਤੇ ਸਰ ਕਲਾਕਾਰੀ ਜਿਹੜੀ ਹੈਗੀ ਹੈ ਜੀ ਇੱਕ ਤਾਂ ਹੁੰਦੀ ਹੈ ਖੂਨ ਦੇ ਵਿੱਚ ਜਿੱਦਾਂ ਸਾਡੇ ਕੋਈ ਪਿਤਾ ਪੁਰਖੀ ਹੁੰਦਾ ਵੀ ਇਦਾਂ ਕੋਈ ਆਰਟਿਸਟ ਹੋਣਗੇ ਨਾ ਇੱਕ ਸਰ ਕਿਸੇ ਗੁਰੂ ਕੋਲੋਂ ਸਿੱਖਣਾ ਤੇ ਸਰ ਤੁਹਾਡੇ ਕੋਲ ਇਹ ਕਿਦਾਂ ਆਈ ਇਹ ਗੱਡੀ ਜਿਹੜੀ ਹੈਗੀ ਆ ਕਿਹੜੇ ਵਾਲੀ ਤੁਹਾਡੀ ਕਲਾਕਾਰੀ ਦੀ ਸਰ ਜਿਵੇਂ ਤੁਸੀਂ ਐਕਟਿੰਗ ਕਰਦੇ ਆ ਜਾਂ ਫਿਰ ਤੁਹਾਡੀ ਸੰਗੀਤ ਜਿਹੜੀ ਜ਼ਿੰਦਗੀ ਤੁਹਾਡੀ ਹੈਗੀ ਆ ਜੀ 뮤직 ਡਾਇਰੈਕਟਰ ਦੀ ਲਾਈਨ ਦੇ ਵਿੱਚ ਭਾਈ ਡਿਫਾਲਟ ਹੀ ਹੈ ਬਾਕੀ ਮੈਨੂੰ ਇਹਨਾਂ ਪਤਾ ਹੈ ਫਾਦਰ ਸਾਹਿਬ ਮੇਰੇ 10ਵੀਂ ਤੋਂ ਉਹਨਾਂ ਨੂੰ ਲਿਖਣ ਦਾ ਸ਼ੌਂਕ ਸੀਗਾ ਹਾਂਜੀ ਤੇ ਅੱਜ ਵੀ ਕੁਝ ਨਾ ਕੁਝ ਲਿਖਦੇ ਰਹਿੰਦੇ ਨੇ ਐਵਰੀ ਡੇ ਉਹਨਾਂ ਨੇ ਕੋਈ ਉਹਨਾਂ ਦਾ ਹੈਗਾ ਧਿਆਨ ਸੀਗਾ ਜਿਹੜਾ ਸ਼ੌਂਕ ਸੀ ਉਹਨਾਂ ਕਵਿਸ਼ਰੀ 12 ਹਾਂਜੀ ਉਸ ਉਹ ਚੰਦ ਕਹਿੰਦੇ ਨੇ ਜਿਹਨੂੰ ਹੈਨਾ ਬਦਰ ਕਲਾ ਚੰਦ ਜੇ ਹੋ ਗਿਆ ਤਾਂ ਉਹ ਸਾਰੀਆਂ ਚੀਜ਼ਾਂ ਉਹ ਲਿਖਦੇ ਨੇ ਅ ਕਰੰਟ ਟਾਪਿਕਸ ਤੇ ਲਿਖਦੇ ਨੇ ਉਹ ਬਸ ਫੋ ਅੱਜ ਕੋਈ ਉਹਨਾਂ ਨੇ ਖਬਰ ਦੇਖ ਲਈ ਕੋਈ ਅਖਬਾਰ ਚ ਪੜ੍ਹ ਲਈ ਜਾਂ ਸੁਣ ਲਈ ਫਿਰ ਉਹਨਾਂ ਨੇ ਉਸ ਟਾਪਿਕ ਤੇ ਛੰਦਬੰਦੀ ਕਰਨੀ ਹੈ ਫਿਰ ਪੂਰੀ ਉਹ ਅੱਜ ਵੀ ਲਿਖਦੇ ਨੇ ਕੰਟੀਨਿਊ ਹੋ ਸਕਦਾ ਵੀ ਕਿਤੇ ਉਹਨਾਂ ਚੋਂ ਅੱਗੇ ਕਿਉਂਕਿ ਅਦਰਵਾਈਜ਼ ਸਾਡੀ ਫੈਮਿਲੀ ਚ ਕੋਈ ਇਸ ਤਰ੍ਹਾਂ ਦਾ ਆਰਟਿਸਟ ਹੈ ਨਹੀਂ ਸੀਗਾ ਨਾ 뮤지컬ੀ ਤੇ ਹਾਂ ਜਾਂ ਮੇਰੇ ਚਾਚਾ ਜੀ ਉਹ ਕਾਲਜ ਟਾਈਮ ਭੰਗੜੇ ਚ ਸੀਗੇ ਜੀ ਇੱਕ ਉਹ ਵੀ ਕੜੀ ਜੁੜਦੀ ਆ ਤੇ ਸਰ ਇੱਕ ਜੇ ਆਪਾਂ ਗੱਲ ਮੇਨ ਕਰੀਏ ਕਹਿੰਦੇ ਨਾ ਦਿਲੋਂ ਸਰ ਦਿਲੋਂ ਦੱਸਣਾ ਤੁਸੀਂ ਗੱਲ ਬਿਲਕੁਲ ਇਹ ਆ ਕਹਿੰਦੇ ਨਾ ਜਿਵੇਂ ਕਿੜਾ ਕੋਈ ਵੀ ਆਰਟਿਸਟ ਕੋਈ ਕਲਾਕਾਰ ਹੋਵੇ ਇਸ ਲਾਈਨ ਦੇ ਵਿੱਚ ਉਹ ਐਂਟਰੀ ਕਰਦੇ ਆ ਕਹਿੰਦੇ ਧੋਖੇ ਬੜੇ ਹੁੰਦੇ ਨੇ ਸਰ ਦਿਲੋਂ ਦੱਸਣਾ ਸਰ ਕੋਈ ਆਪਾਂ ਨਾ ਉਹ ਨਹੀਂ ਕਰਨਾ ਜਿਵੇਂ ਇੱਕ ਪਰਦਾ ਜਾਂ ਨਹੀਂ ਪਾਉਣਾ ਦੇ ਪਰ ਕਿਉਂਕਿ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਨੇ ਕਾਫੀ ਉਹਨਾਂ ਵਿੱਚੋਂ ਵੀ ਕਈ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਕਹਿੰਦੇ ਵੀ ਅਸੀਂ ਇੱਕ ਆਰਟਿਸਟ ਬਣਨਾ ਉਹਨਾਂ ਦੇ ਲਈ ਕੋ ਸੁਨੇਹਾ ਟੱਚ ਬੋ ਬਾਬਾ ਜੀ ਦੀ ਕਿਰਪਾ ਨਾਲ ਮੈਂ ਤਾਂ ਨਹੀਂ ਧੋਖਾ ਖਾਧਾ ਹੈਗਾ ਨਾ ਬਾਬਾ ਜੀ ਨੇ ਉਸ ਤ ਜਿੰਨੇ ਬੰਦੇ ਮਿਲੇ ਕੁਦਰਤੀ ਵਧੀਆ ਹੀ ਮਿਲੇ ਜਣੀ ਇਹ ਗੱਲ ਹੈ ਵੀ ਜ਼ਰੂਰ ਹੈ ਕਿ ਮੈਨੂੰ ਟਾਈਮ ਲੱਗਿਆ ਉੱਥੇ ਤੱਕ ਪਹੁੰਚਦੇ ਪਹੁੰਚਦੇ ਸਮਾਂ ਲੱਗਿਆ ਪਰ ਮੰਨ ਲਓ ਪਹੁੰਚੇ ਪਹੁੰਚੇ ਜ਼ਰੂਰ ਉੱਚ ਟਾਈਮ ਲੱਗਿਆ ਬਟ ਗਲਤ ਬੰਦਾ ਕੋਈ ਮੈਨੂੰ ਟੱਕਰਿਆ ਨਹੀਂ ਹੈਗਾ ਉਸ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਤੇ ਨਾ ਹੀ ਆਪਾਂ ਕਿਸੇ ਨਾਲ ਧੋਖਾ ਕੀਤਾ ਨਾ ਮੈਂ ਕਿਸੇ ਨੂੰ ਮਿਸ ਕਮਿਟਮੈਂਟ ਕੀਤੀ ਹੈ ਨਾ ਮਿਸਯੂਜ਼ ਕੀਤਾ ਨਾ ਲਾਰਾ ਲਾਇਆ ਕੋਈ ਜੇ ਕੰਮ ਹੁੰਦਾ ਤਾਂ ਮੈਂ ਆਰਟਿਸਟ ਨੂੰ ਕਹਿਣਾ ਵੀ ਹਾਂ ਵੀਰੇ ਆਪਾਂ ਕਰਾਂਗੇ ਜੇ ਨਹੀਂ ਹੁੰਦਾ ਤਾਂ ਮੈਂ ਹੱਥ ਵਨ ਕੇ ਮਾਫੀ ਮੰਗ ਲੈਣਾ ਵੀ ਨਹੀਂ ਮੈਂ ਤੂੰ ਕਿਤੇ ਹੋ ਹੋ ਟ੍ਰਾਈ ਕਰ ਲੈ ਜੀ ਅਦਰਵਾਈਜ਼ ਹੋ ਸਕਦਾ ਸਾਰੀ ਕਿਸੇ ਵੀ ਇੰਡਸਟਰੀ ਚ ਕਿਸੇ ਵੀ ਫੀਲਡ ਚ ਸਾਰੀ ਗਲਤ ਨਹੀਂ ਹੁੰਦੇ ਸਾਰੇ ਚੰਗੇ ਨਹੀਂ ਹੁੰਦੇ ਸੋ ਹੋ ਸਕਦਾ ਸਾਡੀ ਲਾਈਨ ਚ ਹੋਣਗੇ 10% 5% ਮਾੜੇ ਬੰਦੇ ਹਾਂਜੀ ਹਾਂਜੀ ਪਰ ਜਿਹੜੇ ਕੰਮ ਕਰਨੇ ਨੇ ਉਹ ਤਾਂ ਉਹ ਨਹੀਂ ਕਿਸੇ ਨਾਲ ਧੋਖਾ ਕਰਦੇ ਹੁੰਦੇ ਬਾਈ ਸੋ ਹੁੰਦਾ ਵੀ ਹੈ ਹੁੰਦਾ ਵੀ ਨਹੀਂ ਦੋ ਚੀਜ਼ਾਂ ਨੇ ਹੁਣ ਤੁਸੀਂ ਸਮਝ ਲਓ ਬਿਲਕੁਲ ਸਰ ਬਿਲਕੁਲ ਜੀ ਕਈ ਵਾਰ ਨਾ ਸਰ ਕੀ ਹੁੰਦਾ ਜੇ ਕਿਸੇ ਸਿੰਗਰ ਦਾ ਕੋਈ ਇੱਕ ਗਾਣਾ ਹਿੱਟ ਹੋ ਜੇ ਕਿਸੇ ਰਾਈਟਰ ਦਾ ਗਾਣਾ ਹਿੱਟ ਹੋ ਜੇ ਇੱਕ ਬੰਦਾ ਫਿਲਮ ਦੇ ਵਿੱਚ ਕੋਈ ਕਿਸੇ ਦਾ ਸੀਨ ਹਿੱਟ ਹੋ ਜੇ ਕਹਿੰਦੇ ਪੈਰ ਛੇਤੀ ਛੱਡ ਜਾਂਦੇ ਆ ਪਰ ਤੁਸੀਂ ਸਰ 뮤직 ਡਾਇਰੈਕਟਰ ਦੇ ਵਿੱਚ ਵੀ ਬੜਾ ਵੱਡਾ ਮਕਾਮ ਪਾਇਆ ਤੁਸੀਂ ਭੰਗੜੇ ਦੇ ਵਿੱਚ ਵੀ ਮੈਡਲ ਆਪਣਾ ਸਵਾਲ ਹਲੇ ਵੀ ਸਰ ਵਿਚਾਲਿਆ ਮੈਂ ਲੈ ਕੇ ਆਉਂਗਾ ਦਰਸ਼ਕਾਂ ਦੇ ਮੂਹਰੇ ਸਾਡੇ ਦਰਸ਼ਕਾਂ ਨੂੰ ਸ਼ਾਇਦ ਬਹੁਤ ਘੱਟ ਨੂੰ ਪਤਾ ਹੀ ਚੀਜ਼ਾਂ ਦਾ ਅ ਤੇ ਸਰ ਤੁਸੀਂ ਐਂ ਮੰਨ ਲਓ ਫਿਲਮੀ ਦੁਨੀਆ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਸਰ ਕੱਲੇ ਕੱਲੇ ਦੇ ਦਿਲ ਦੇ ਵਿੱਚ ਤੁਸੀਂ ਬਸੇ ਹੋਏ ਹੋ ਜੀ ਪਰ ਫਿਰ ਵੀ ਸਰ ਐਡਾ ਚੰਗਾ ਨੇਚਰ ਐ ਦਿਲੋਂ ਮਿਲਣਾ ਇਹ ਕਿੱਥੋਂ ਸਰ ਪੈਦਾ ਹੋਈ ਚੀਜ਼ ਮੈਨੂੰ ਤਾਂ ਇਹ ਲੱਗਦਾ ਵਧੀਆ ਬੰਦਾ ਮੈਂ ਇਹਦਾ ਸਰ ਹਾਂਜੀ ਹਾਂਜੀ ਜਿਹੜਾ ਬੰਦਾ ਰੀਅਲ ਹੈ ਨਾ ਹਾਂਜੀ ਹਾਂਜੀ ਐਕਚੁਅਲੀ ਮੇਰੇ ਚ ਨੋਟੇ ਪੜਨ ਨਹੀਂ ਹੈਗਾ ਹਾਂਜੀ ਸਰ ਹਾਂਜੀ ਮੈਂ ਜਿਹਾ ਜਿਹਾ ਕੈਮਰੇ ਦੇ ਪਿੱਛੇ ਹੋਊਗਾ ਬਿਲਕੁਲ ਉਹ ਇਹ ਥੋੜੇ ਸਾਹਮਣੇ ਬੈਠਾ ਅਮੇ ਤੇ ਝੂਠਾ ਜਿਹਾ ਬਣਾ ਨਹੀਂ ਜਾਂਦਾ ਵੀ ਹੋਈਆਂ ਕਹੀ ਜਾਂ ਮੈਂ ਤੁਹਾਨੂੰ ਵੀ ਬਾਈ ਵੇਟ ਕਰੋ ਮੈਂ ਆ ਗਿਆ ਇੱਧਰ ਜਾ ਤੁਸੀਂ ਕੱਲ ਨੂੰ ਆਇਆ ਜਾਂ ਪਰਸੋਂ ਨੂੰ ਆਇਆ ਨਹੀਂ ਜੇ ਟਾਈਮ ਹੈਗਾ ਤਾਂ ਮੈਂ ਤੁਹਾਨੂੰ ਬੁਲਾ ਲਿਆ ਵੀ ਆ ਜਾ ਵੀਰੇ ਬਿਲਕੁਲ ਜੀ ਬਿਲਕੁਲ ਨਹੀਂ ਹੋਊਗਾ ਟਾਈਮ ਤਾਂ ਮੈਂ ਤੁਹਾਨੂੰ ਕਹਿ ਦੇਣਾ ਵੀ ਵੀ ਆ ਮੈਂ ਚਾਰ ਪੰਜ ਦਿਨ ਬਿਜੀਆ ਵੀਰੇ ਜਿਵੇਂ ਉਹ ਬਟਿੰਡੇ ਤੋਂ ਮੁੰਡਾ ਆ ਰਿਹਾ ਸੀ ਗੱਡੀ ਵਾਲਾ ਹਾਂ ਮੈਂ ਉਹਨੂੰ ਮੋੜਦਾ ਰਿਹਾ ਹਾਂ ਹਾਂ ਬਿਲਕੁਲ ਜੀ ਬਿਲਕੁਲ ਉਹ ਕਹਿੰਦਾ ਫਿਰੋਜ਼ਪੁਰ ਤੋਂ ਚੱਲਿਆ ਮੈਂ ਬਾਈ ਮਿਲਨ ਆ ਰਿਹਾ ਹਾਂ ਹਾਂਜੀ ਹਾਂਜੀ ਤੇ 40 ਕਿਲੋਮੀਟਰ ਨਿਕਲੇ ਆਇਆ ਮਹਾਵੀਰ ਇਹ ਹਜੇ 110 ਕਿਲੋਮੀਟਰ ਹਜੇ ਫੋਰ ਪਿਆ ਕਹਿੰਦਾ ਬਾਈ 40 ਮੋੜਨਾ ਪੈਣਾ ਮੈਨੂੰ ਹਾਂਜੀ ਹਾਂਜੀ ਹੁਣ ਮੈਂ ਤੂੰ 40 ਐ 40 ਮੋੜ ਜਾ 80 ਹੋ ਗਿਆ ਇਹ ਸਾਹਮਣੇ ਤੋਂ 110 ਹੋਰ ਆਏਗਾ ਵਾਪਸੀ 120 ਹੋਰ ਤੈਨੂੰ ਉਹ ਕਹਿੰਦਾ ਬਾਈ ਮੈਂ ਆਉਣਾ ਹੀ ਐ ਮੈਂ ਤਾਂ ਉਹਨੂੰ ਕੋਸ਼ਿਸ਼ ਕੀਤੀ ਨਹੀਂ ਕਿ ਮੋੜ ਜਾ ਵੀਰੇ ਬਿਲਕੁਲ ਜੀ ਬਿਲਕੁਲ ਪਰ ਉਹ ਕਹਿੰਦਾ ਨਹੀਂ ਬਾਈ ਮੈਂ ਤੁਰ ਪਿਆ ਤਾਂ ਹੁਣ ਮਿਲ ਕੇ ਆਉਂਗਾ ਮੈਂ ਤੁਹਾਡੇ ਕੋਲ ਬਿਲਕੁਲ ਜੀ ਬਿਲਕੁਲ ਸੋ ਇਸ ਤਰ੍ਹਾਂ ਦੀ ਗੱਲ ਐ ਮੈਂ ਤਾਂ ਆਪਣੇ ਵੱਲੋਂ ਵਧੀਆ ਕਰਦਾ ਤੇ ਬਾਕੀ ਬਣਾਉਣੀ ਬਣਾਣੀ ਵੀਰੇ ਹੈਗਾ ਤੇ ਸਰ ਭੰਗੜੇ ਦੇ ਵਿੱਚ ਕਿੰਨੇ ਮੈਡਲ ਲਏ ਨੇ ਸਾਰੇ ਦੱਸਣਾ ਬੜਾ ਜ਼ਰੂਰੀ ਆ ਕਿਉਂਕਿ ਤੁਹਾਡੀ ਮਿਹਨਤ ਤੁਹਾਡਾ ਸਟਰਗਲ ਕੀ ਹੈ ਸਾਡੇ ਦਰਸ਼ਕ ਬੜੇ ਮੋਟੀਵੇਟ ਹੋਣਗੇ ਇਸ ਗੱਲਾਂ ਤੇ ਉੱਪਰ ਜੇ ਤਾਂ ਜੀ ਨੂੰ ਪਤਾ ਕਿ ਇੰਟਰ ਜ਼ੋਨ ਫੈਸਟੀਵਲ ਕਿਹੜਾ ਹੁੰਦਾ ਹਾਂਜੀ ਹਾਂਜੀ ਉਹਦੇ 'ਚ ਮੇਰੇ ਸੱਤ ਇੰਟਰ ਜ਼ੋਨ ਪੰਜਾਬੀ ਯੂਨੀਵਰਸਿਟੀ ਦੇ ਫਸਟ ਨੇ 골ਡ ਨੇ ਪੰਜ ਇੰਟਰ ਯੂਨੀਵਰਸਟੀਆਂ ਨੇ ਜੀ ਜਿੱਚ ਪੰਜਾਬ ਸਟੇਟ ਇੰਟਰ ਯੂਨੀਵਰਸਿਟੀ ਆ ਗਈ ਨਾਰਥ ਸਟੇਟ ਇੰਟਰ ਯੂਨੀਵਰਸਿਟੀ ਆ ਗਈ ਤੇ 올 ਇੰਡੀਆ ਇੰਟਰ ਯੂਨੀਵਰਸਿਟੀ ਆ ਗਈ ਜੀ ਇਹ ਪੰਜ ਮੇਰੇ ਕੋਲ ਇਹਨੇ ਮੈਡਲ ਜਿਹੜਾ ਹੈਗਾ ਨਾ ਚਾਰੀ ਯੂਨੀਵਰਸਿਟੀਆਂ ਦਾ ਮੈਂ ਬੈਸਟ ਅਨਸਰਾਂ ਆ ਆਫੀਸ਼ੀਅਲੀ ਜਿਹੜਾ ਡਾਇਰੈਕਟੋਰੇਟ ਆਫ ਯੂਥ ਵੈਲਫੇਅਰ ਦੇ ਜਿਹੜੇ ਉਹ ਕਰਵਾਉਂਦੇ ਨੇ ਉਹ ਨਹੀਂ ਕਿ ਆ ਕੋਈ ਵੀ ਸਕੂਲ ਕਾਲਜ ਆਣੇ ਨੋਰਮਲ ਨਾ ਨਾ ਹਾਂਜੀ ਹਾਂਜੀ ਉਹਨਾਂ ਇੱਕ ਆਪਣੀ ਸਾਡੀ ਜਿਹੜੀ ਆਪਣੇ ਯੂਨੀਵਰਸਟੀਆਂ ਦੀ ਜਿਹੜੀ ਮਾਨਤਾ ਪ੍ਰਾਪਤ ਜਿਹੜੀ ਐਸੋਸੀਏਸ਼ਨ ਹੈ ਹਾਂਜੀ ਉਹਦੇ ਵੱਲੋਂ ਮੈਂ ਚਾਰੀ ਯੂਨੀਵਰਸਿਟੀ ਦਾ ਬੈਸਟ ਅਨਸਰ ਰਿਹਾ ਹੋਇਆ ਹਾਂ। ਕੀ ਬਾਤ ਜੀ ਸਭ ਤੋਂ ਸ਼ੁਰੂ ਤੋਂ ਜਿਹੜੇ ਮਿਹਨਤੀ ਸੀਗੇ ਤੁਸੀਂ? ਹਾਂ ਉਹ ਕੁਦਰਤੀ ਵਾ ਕਿਰਪਾ ਹੀ ਹੁੰਦੀ ਹੈ ਬਾਬਾ ਜੀ ਦੀ। ਮਿਹਨਤ ਤਾਂ ਹਰ ਇੱਕ ਬੰਦਾ ਪਰ ਕੀਤੀ ਜਰੂਰ ਮੈਂ ਹਾਂ ਉਹਦੇ ਪਿੱਛੇ ਵੀ ਛੋਟਾ ਜਿਹਾ ਸੀਗਾ ਕਿ ਕਿਸੇ ਦੀ ਮੜੀ ਜੀ ਕਿਸੇ ਨੇ ਕੰਨ 'ਚ ਫੋਕ ਮਾਰੀ ਸੀਗੀ ਹਾਂਜੀ ਹਾਂਜੀ ਕਿ ਇਹ ਬਾਈ ਥੋੜਾ ਜਿਹਾ ਢੱਲਾ ਪੰਗੜੇ 'ਚ ਬਾਕੀ ਟੀਮ ਬਹੁਤ ਵਧੀਆ ਬਸ ਉਹ ਜਿਹੜੀ ਉਹਨੇ ਬਹੁਤ ਵਧੀਆ ਡੋਜ਼ ਦਾ ਕੰਮ ਕੀਤਾ ਉਹ ਗੱਲ ਹੈ ਸੋ ਉਸ ਤੋਂ ਬਾਅਦ ਇੰਨੀ ਕ ਮਿਹਨਤ ਕੀਤੀ ਵੀ ਫਿਰ ਜਿੱਥੋਂ ਉਹ ਜਿਹੜੀ ਸਟੇਜ 'ਤੇ ਉਤਰਦਾ ਸੀ ਫਿਰ ਬੈਸਟ ਅਨਸਰ ਤੋਂ ਥੱਲੇ ਨਹੀਂ ਉਤਰਿਆ ਗਏ ਮੇਰੇ ਦੋਸਤ ਮਿੱਤਰ ਭਰਾ ਮੇਰੇ ਉਸ ਟਾਈਮ ਦੇ ਸਾਰੇ ਜਾਣਦੇ ਨੇ ਜੇ ਕੋਈ ਉਸ ਦੌਰ ਦਾ ਮਿਲਦਾ ਤਾਂ ਤੁਸੀਂ ਪੁੱਛ ਸਕਦੇ ਆ ਸਰ ਮਿਹਨਤੀ ਤੁਸੀਂ ਬਚਪਨ ਤੋਂ ਹੀ ਰਹੇ ਹੋ ਜੀ ਤੇ ਸਰ ਨਾਲ ਨਾਲ ਆਪਾਂ ਗੱਲਬਾਤ ਕਰ ਸਰ ਕਿਹੜਾ ਸੀਨ ਹੈ ਜarre ਆ ਜਿਹਦੇ ਵਿੱਚ ਤੁਸੀਂ ਬਾਰ ਬਾਰ ਰੀਟੇਕ ਲਈ ਆ ਕੋਈ ਸੀਨ ਐਸਾ ਹੈ ਸਰ ਜਿਹੜਾ ਮੈਨੂੰ ਕਾਫੀ ਵਾਰ ਰੀਟੇਕ ਲੈਣੀ ਪੈਗੀ ਹੋਵੇ ਸਭੇਰ ਮੈਂ ਸੱਚੇ ਪਾਤਸ਼ਾਹ ਦੀ ਉਹਦੀ ਮੈਂ ਤਾਂ ਉਹਦੀ ਹੀ ਕਿਰਪਾ ਮੰਦਾ ਸਾਰਾ ਕੁਝ ਹੈ ਹਾਂਜੀ ਸਾਨੂੰ ਰੀਟੇਕ ਕੌਣ ਕਰਨ ਦਿੰਦਾ ਜੀ ਉਹੀ ਹਾਸਲ ਨਹੀਂ ਕਰਨ ਦਿੰਦਾ ਠੀਕ ਹੈ ਜੀ ਜਿਹੜਾ ਮੰਨ ਲਓ ਆ ਗਿਆ ਬਾਬੇ ਨਾਨਕ ਦੀ ਮੇਰਾ ਪਾਰ ਆ ਜੀ ਉਹ ਬਸ ਤੇ ਕੀ ਬਾਤ ਸਰ ਕੀ ਬਾਤ ਜੀ ਤੇ ਸਰ ਮਾਰਕੀਟ ਦੇ ਵਿੱਚ ਜਿਹੜਾ ਵਧੀਆ ਐਕਟਰ ਸੋਰੀ ਐਨਾ ਵਧੀਆ ਐਕਟਰ ਨਹੀਂ ਜਾਂ ਤਾਂ ਹੋ ਸਕਦਾ ਡਾਇਰੈਕਟਰ ਇਹ ਸੋਚਦਾ ਹੋਵੇ ਯਾਰ ਵੇਚ ਦੋ ਵਧੀਆ ਨਹੀਂ ਕਰਨਾ ਹੀ ਨਹੀਂ ਇਹ ਜੋ ਕਰਦਾ ਵਧੀਆ ਹਾਂਜੀ ਹਾਂਜੀ ਇਹ ਵੀ ਹੋ ਸਕਦਾ ਨਹੀਂ ਬਾਕੀ ਸਰ ਤੁਸੀਂ ਮੰਨ ਲਓ ਜਦੋਂ ਸਰ ਮੈਂ ਤੁਹਾਡੇ ਕੋਲ ਲਾ ਕੇ ਖੜਾ ਦੇ ਨਾ ਬਿਲਕੁਲ ਸਰ ਤੁਹਾਡਾ ਐਕਟ ਸੀਗਾ ਬਾਕੀ ਬਾ ਕਮਾਲ ਸੀਗਾ ਇਹ ਚ ਕੋਈ ਦੋਰ ਨਹੀਂ ਇਹ ਨਹੀਂ ਹੈ ਸਰ ਅਸੀਂ ਕੋਲੇ ਬੈਠੇ ਆ ਜੇ ਅਸੀਂ ਤੁਹਾਡੇ ਕੋਲ ਕੋਈ ਕੰਮ ਲੈਣਾ ਜਾਂ ਅਸੀਂ ਇੰਟਰਵਿਊ ਕਰਨਾ ਆ ਵੀ ਸ਼ਾਇਦ ਸਰ ਨੂੰ ਸਾਨੂੰ ਦੁਬਾਰੇ ਟਾਈਮ ਨਹੀਂ ਦੇਣਾ ਨਾ ਚਲੋ ਆਪਣਾ ਤਾਂ ਵੈਸੇ ਵੀ ਇੱਕ ਤਰ੍ਹਾਂ ਦਾ ਪਿਆਰ ਮੁਹੱਬਤ ਵਧੀਆ ਤੁਸੀਂ ਐਨਾ ਸਤਿਕਾਰ ਦਿੰਨੇ ਹੋ ਨਾ ਜੀ ਤੇ ਸਰ ਮੈਨੂੰ ਬੜਿਆ ਘੈਂਟ ਲੱਗਾ ਜੀ ਤੇ ਸਰ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਇਹ ਗੱਲ ਦਾ ਬੜੇ ਘੱਟ ਦਰਸ਼ਕਾਂ ਨੂੰ ਸਾਡੇ ਨੂੰ ਪਤਾ ਜਿਹੜੇ ਪਿਆਰ ਕਰਨ ਵਾਲੇ ਸਾਨੂੰ ਚਾਹਣ ਵਾਲੇ ਨੇ ਜੀ ਵੀ ਮਾਰਕੀਟ ਵਿੱਚ ਜਿਹੜੇ ਗਾਣੇ ਥੋੜੇ ਕੀਤੇ ਹੋਏ ਕਿੰਨੇ ਕਾਇ ਨਹੀਂ ਹਿਲਦਿਕ ਟੋਟਲ ਜੇ ਦੇਖੇ ਜਾਵੇ ਫੁੱਲ ਐਲਬਮਸ ਤੇ ਮੇਰੇ ਖਿਆਲ ਨਾਲ 30 ਪੈਂਟਿਕ ਹੋਣਗ ਤੋ 600 ਦੇ ਵਿੱਚ ਵਿੱਚ ਹੋਊਗਾ ਜੇ ਆਪਾਂ ਹੋ ਸਕਦਾ ਜ਼ਿਆਦਾ ਵੀ ਹੋਵੇ ਪਰ ਮੈਨੂੰ ਲੱਗਦਾ ਵੀ ਇਹਦੇ ਵਿੱਚ ਵਿੱਚ ਹੀ ਹੋਊਗਾ ਜੀ ਤੇ ਜਿਹਦੇ ਚੋਂ ਤੈਨੀਆਂ ਚੰਨ ਕਹਾ ਅੜੀਏ ਜਾਂ ਆਫਤਾਬ ਕੋਈ ਜ਼िद ਕਰੀ ਜਾਣ ਅੱਖੀਆਂ ਤੈਨੂੰ ਦੇਖੀ ਜਾਵਣ ਦੀ ਸ਼ੈਲੀ ਗੱਲ ਦਾ ਸੀ ਇਹ ਗਾਣਾ ਵਧੀਆ ਸੀਗਾ ਤੇਰੀ ਬੇਰੀ ਮੇਰੀ ਤੇਰੀ ਗੱਲ ਨਾਲ ਆਪਣੇ ਲੋਕੀ ਫਿਰਦੇ ਨੇ ਜੋੜੀਆਂ ਬਣਾ ਕੇ ਕਿਆ ਬਾਤ ਜੀ ਰਾਵੀ ਬਲ ਬੰਟੀ ਬੈਂਸ ਤੇ ਭਾਬੀ ਦੀ ਵਜਦਾ ਹਾਈ ਨੀ ਆ ਗੰਜਾ ਗੰਜਾ ਕੋ ਉੱਤ ਲਿਖਾ ਮੇਰਾ ਹੈ ਨਾ ਅੱਛਾ ਜੀ ਕੀ ਬਾਤ ਫਰਮੈ ਮੈਂ ਨਾ ਨਿਕਲ ਜਾਂਦਾ ਸੀ ਸਰ ਜਦੋਂ ਡੀਡੀ ਵਨ ਤੇ ਗਾਣਾ ਚੱਲਦਾ ਸੀਗਾ ਜੀ ਉਹ ਤੇ ਮੇਰੇ ਦਿਲ ਦੀ ਗੱਲ ਖੋਲੀ ਸਰ ਅਸੀਂ ਨਾ ਮੰਨ ਲਓ ਜਦੋਂ ਰੋਟੀ ਪਾਣੀ ਛੱਡ ਕੇ ਅਸੀਂ ਵਿਚਾਲੇ ਅਸੀਂ ਉਧਰ ਨੂੰ ਹੋ ਜਾਂਦੇ ਫਿਰ ਜਦੋਂ ਸਭ ਨੂੰ 7:30 ਵਜੇ ਪ੍ਰੋਗਰਾਮ ਚੱਲਦਾ ਡੀਡੀ ਵਨ ਦੇ ਉੱਪਰ ਜੀ ਇੱਕ ਸਰ ਤੁਹਾਡਾ ਗਾਣਾ ਹੋਰ ਆਇਆ ਸੀਗਾ ਜੀ ਗੁਰੂ ਰੰਦਾਬਾਦੀ ਆਵਾਜ਼ ਦੇ ਵਿੱਚ ਜੀ ਬਲੈਕ ਹਾਂ ਬਲੈਕ ਉਹ ਬੰਟੀ ਮੈਂ ਸੁਣਨਾ ਦਾ ਸੀਗਾ ਹਾਂਜੀ ਹਾਂਜੀ ਸੋ ਉਹਨਾਂ ਦੀ ਸੀ ਸਾਰੇ ਉਹ ਕਨਸੈਪਸ਼ਨ ਨੇ ਉਹਨਾਂ ਦਾ ਸੀਗਾ ਸੋ ਉਹਨਾਂ ਨੂੰ ਇੱਕ ਬਦੌਸਤ ਨੂੰ ਮਿਲ ਬਹੁਤ ਵੱਡੇ ਆਰਟਿਸਟ ਆ ਸਰ ਪਹਿਲਾਂ ਭੰਗੜੇ ਵੱਲ ਨੂੰ ਜੀ ਫਿਰ ਮਿਊਜ਼ਿਕ ਡਾਇਰੈਕਟਰ ਨਹੀਂ ਫਿਰ ਐਕਟਿੰਗ ਨੂੰ ਜੀ ਇਹ ਰਾਹ ਕਿਵੇਂ ਇਹ ਦੇ ਮਤਲਬ ਸਮਝ ਨਹੀਂ ਆਈ ਜੀ ਰੇਂਜ ਕਿੱਧਰ ਨੂੰ ਗਈ ਜੀ ਇਹ ਇਹ ਮੈਨੂੰ ਵੀ ਨਹੀਂ ਪਤਾ ਹੈਗਾ ਅੱਛਾ ਇਹ ਬਾਬੇ ਨਾਨਕ ਰੀ ਦੇਣਾ ਸਾਰੀ ਬਸ ਆਪਣੇ ਬੰਨੋਂ ਘਰੋਂ ਤੁਰ ਪਿਆ ਉਹ ਜਿੱਧਰ ਨੂੰ ਮੋੜ ਦਿੰਦਾ ਹਾਂ ਹਾਂ ਜੀ ਤਾਂ ਉਧਰ ਨੂੰ ਮੁੜ ਜਾਈਦਾ ਕੀ ਬਾਤ ਹੈ ਤਾਂ ਉਹਨੇ ਸੋਚਿਆ ਹੋਣਾ ਕੋਈ ਵਧੀਆ ਸੋਚਿਆ ਹੋਣਾ ਸੋ ਪਲਾਨਡ ਨਹੀਂ ਹੈ ਕੁਝ ਵੀ ਸਰ ਕੋਈ ਮਨ ਦੇ ਵਿੱਚ ਐਸਾ ਕੋਈ ਸੀਨ ਜਿਹੜਾ ਜਦੋਂ ਤੁਸੀਂ ਇਕੱਲੇ ਬੈਠੇ ਹੋਣੇ ਅਕਸਰ ਜ਼ਿਆਦਾਤਰ ਜਦੋਂ ਯਾਦ ਆਉਂਦਾ ਫਿਰ ਤੁਸੀਂ ਹੱਸਦੇ ਹੋ ਕੋਈ ਹੈ ਜਿਆ ਸੀਨ ਕੋਈ ਜਦੋਂ ਤੁਸੀਂ ਇਕੱਲੇ ਬੈਠੇ ਹੋ ਨਾ ਇਕੱਲੇ ਪਾਣ ਦੇ ਵਿੱਚ ਬਈ ਕੁਝ ਫਿਲਮ ਦੇ ਸ਼ੂਟ ਹੋ ਰਿਹਾ ਹੋਵੇ ਚਾਹੇ ਕੋਈ ਸਰ ਕਿਸੇ ਵੀ ਚੀਜ਼ ਤਰ੍ਹਾਂ ਦੀ ਹੋਵੇ ਚਾਹੇ ਤੁਹਾਡੀ ਲਾਈਫ ਨਾਲ ਰਿਲੇਟਡ ਹੋਵੇ ਚਾਹੇ ਤੁਹਾਡੀ ਫਿਲਮ ਦੇ ਨਾਲ ਕੋਈ ਰਿਲੇਟਡ ਹੋਵੇ ਜੇ ਤੁਸੀਂ ਇਕੱਲੇ ਬੈਠੇ ਹੋ ਨਾ ਤੁਹਾਡੇ ਕੋਈ ਗੱਲ ਯਾਦ ਆਉਂਦੀ ਫਿਰ ਤੁਸੀਂ ਹੱਸ ਸਕਦੇ ਹੋ ਫਿਰ ਕਈ ਤਾਂ ਗੱਲਾਂ ਬਹੁਤ ਨੇ ਵੀ ਹੁਣ ਆਪਾਂ ਸਾਜਨ ਸਾਹਿਬ ਨੂੰ ਮੈਨੂੰ ਹੁਣ ਉਹੀ ਯਾਦ ਆਈ ਜਾਣੀਆਂ ਨੇ ਕੋਈ ਵੀ ਇੱਕ ਗੱਲ ਹੋ ਜਾ ਜੀ ਨਹੀਂ ਇਸ ਤਰ੍ਹਾਂ ਇਸ ਤਰ੍ਹਾਂ ਦੀ ਕੋਈ ਨਹੀਂ ਐਸ ਤਰ੍ਹਾਂ ਯਾਦ ਆਉਣੀ ਹੈਗੀ ਜਦੋਂ ਕੱਲੇ ਬੈਠੇ ਨੇ ਫਿਰ ਤੁਸੀਂ ਹੱਸਦੇ ਆ ਜੀ ਐ ਥੋੜੀ ਵੀ ਹੁਣ ਇੱਕੋ ਗੱਲ ਜ਼ਿਆਦਾ ਹੋਊਗੀ ਕਿੰਨੀ ਗੋੜ ਬੰਦਾ ਹੱਸ ਲੂਗਾ ਬਿਲਕੁਕੁਲ ਬਿਲਕੁਕੁਲ ਸਾਰਾ ਤੁਹਾਡੀ ਗੱਲ ਪੈ ਜਾਏ ਅੱਜ ਤਾਂ ਮੈਨੂੰ ਸਿਰਫ ਉਹ ਦੋ ਬੰਦਿਆਂ ਦੀ ਗੱਲਾਂ ਯਾਦ ਆ ਰਹੀਆਂ ਨੇ ਸੰਜੂ ਸਰੌਂਕੀ ਨੇ ਹਜੇ ਮੈਂ ਹਸਣਾ ਉਹਨਾਂ ਦੇ ਕਾਫੀ ਸਾਰਾ ਹਾਂਜੀ ਹਾਂਜੀ ਸ਼ੇਅਰ ਵੀ ਕਰੂੰ ਕਿਸੇ ਨਾਲ ਕਿਸੇ ਨਾਲ ਜਿੰਨਾ ਟਾਈਮ ਬੈਠੇ ਨੇ ਦਿਲ ਲਾਈ ਰੱਖਿਆ ਜੀ ਉਹਨਾਂ ਨੇ ਬਾਕੀ ਉਹ ਕਿਆ ਬਾਤ ਨੇ ਯਾਰ ਦੋਨੇ ਬੰਦੇ ਕਿਆ એનર્ਜੀ ਉਹਨਾਂ ਚ ਕਿਆ ਬਾਤ ਜੀ ਸਰ ਇੱਕ ਗੱਲ ਤੇ ਪੰਚ ਹਾਂਜੀ ਔਰ ਫਰ ਜਦੋਂ ਵੀ ਸਰ ਤੁਸੀਂ ਸੂਟ ਤੇ ਨੇ ਫਿਰ ਤੁਹਾਡਾ ਦਿਲ ਵਾਈ ਰੱਖਦੇ ਏਦਾਂ ਹੀ ਕਰੈਕਟਰ ਹਨਾ ਜੀ ਬੜੀ ਸਰ ਤੁਹਾਡੀ ਘੈਂਟ ਜੀ ਲਾਈਫ ਆ ਜੀ ਤੇ ਸਰ ਕਹਿੰਦੇ ਵਕਤ ਬੜਾ ਕੀਮਤੀ ਹੈ ਜੀ ਹਨਾ ਜੀ ਤੇ ਵਕਤ ਨੂੰ ਇਜਾਜ਼ਤ ਲੈਣੀ ਬਣਦੀ ਹੈ ਜੀ ਤੇ ਜਾਂਦੇ ਜਾਂਦੇ ਸਾਡੇ ਸੱਜਣਾਂ ਲਈ ਸਾਡੇ ਦਰਸ਼ਕਾਂ ਲਈ ਕੋ ਨਿੱਗਾ ਜਿਹਾ ਸੁਨੇਹਾ ਸਰ ਇੱਕੋ ਬਸ ਬੇਨਤੀ ਹੈ ਬਸ ਮੈਂ ਹੀ ਕਹੂੰਗਾ ਕਿ ਆਲਵੇਜ਼ ਬੀ ਪੋਜ਼ਿਟਿਵ ਹਮੇਸ਼ਾ ਪੋਜ਼ਿਟਿਵ ਰਹੋ ਨੈਗੇਟਿਵਿਟੀ ਤੋਂ ਦੂਰ ਰਹੋ ਆਪ ਵੀ ਨੈਗੇਟਿਵ ਨਾ ਹੋਵੋ ਤੇ ਦੂਜਿਆਂ ਨੂੰ ਵੀ ਕਿਸੇ ਨੂੰ ਨੈਗੇਟਿਵ ਨਾ ਕਰੋ ਜੇ ਹੋ ਸਕਦਾ ਤਾਂ ਕਿਸੇ ਨੂੰ ਐਪਰੀਸ਼ੀਏਟ ਕਰ ਦਿਓ ਬਟ ਕਿਸੇ ਨੂੰ ਕਿਸੇ ਦਾ ਆਪਾਂ ਮਾੜਾ ਨਾ ਸੁਚੀ ਮਾੜਾ ਕਮੈਂਟ ਨਾ ਕਰੀ ਉਸ ਤੋਂ ਬਚਣਾ ਚਾਹੀਦਾ ਹੈ ਕਿਉਂਕਿ ਅੱਜ ਆਪਾਂ ਕਿਸੇ ਬਾਰੇ ਮਾੜਾ ਕਮੈਂਟ ਲਿਖ ਰਹੇ ਹਾਂ ਕੱਲ ਨੂੰ ਕੋਈ ਸਾਡੇ ਬਾਰੇ ਲਿਖੂਗਾ ਇਹ ਨਾ ਸੋਚੋ ਵੀ ਇਹੀ ਆਰਟਿਸਟ ਹੈ ਨਹੀਂ ਨਹੀਂ ਜਾਂ ਆਰਟਿਸਟ ਜਾਂ ਸਪੋਰਟਸਮੈਨ ਜਾਂ ਕੋਈ ਵੀ ਕਿਸੇ ਫੀਲਡ ਦਾ ਹੁਣ ਤਾਂ YouTube ਤੇ ਬਹੁਤ ਸਾਰੇ ਅਲੱਗ-ਅਲੱਗ ਖੇਤਿਆਂ ਦੇ ਲੋਕ ਨੇ ਜਿਹੜੇ ਚੈਨਲ ਤੇ ਆਉਂਦੇ ਨੇ ਤੇ ਅਸੀਂ ਆਰਾਮਨਾਥ ਥੱਲੇ ਉਹਨਾਂ ਨੂੰ ਆਲੋਚਨਾ ਕਰੀ ਜਾਂਦੇ ਹਾਂ ਕੱਲ ਨੂੰ ਤੁਹਾਡੇ ਭੈਣ ਭਰਾਵਾਂ ਨੇ ਵੀ ਉਸ ਫੀਲਡ 'ਚ ਕਿਤੇ ਆਣਾ ਹੋਊਗਾ ਤੁਹਾਡੇ ਬੱਚਿਆਂ ਨੇ ਵੀ ਆਉਣਾ ਹੋਊਗਾ ਤਦ ਕੀ ਤੁਹਾਨੂੰ ਵਧੀਆ ਲੱਗੂਗਾ ਕਿ ਤੁਹਾਡੇ ਬੱਚਿਆਂ ਬਾਰੇ ਕੋਈ ਗਲਤ ਕਮੈਂਟ ਕਰੇ ਜਾਂ ਉਹਨੂੰ ਡੀਮੋਟੀਵੇਟ ਕਰੇ ਨਹੀਂ ਚੰਗਾ ਨਹੀਂ ਲੱਗਣਾ ਹੈਗਾ ਸੋ ਆਪਾਂ ਮੌਈਦਾਨਾ ਨੂੰ ਜੇ ਕਰਨੀਆਂ ਤਾਂ ਵਾਹ ਕਰ ਦਿਓ ਜੇ ਮਾੜਾ ਕਹਿਣਾ ਉਹਦੇ ਨੂੰ ਚੁੱਪੇ ਭਲੀਏ ਠੀਕ ਹੈ ਜਾਂ ਆਲੋਚਨਾ ਕਰਨੀ ਤਾਂ ਉਹ ਚ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੱਸ ਸਕਦੇ ਕਿ ਭਾਈ ਜਾਂ ਕੋਈ ਵੀ ਕਿਸੇ ਕੰਮ ਕਰਨ ਵਾਲੇ ਨੂੰ ਕਿ ਵੀਰੇ ਐ ਤੁਸੀਂ ਜੇ ਕਿ ਐ ਕਰ ਲਓ ਤਾਂ ਜ਼ਿਆਦਾ ਵਧੀਆ ਨਹੀਂ ਹੈਗਾ ਤੇ ਅਗਲੇ ਸੁਣਨ ਦੇ ਦਿਲ ਨੂੰ ਵਧੀਆ ਲੱਗਦਾ ਤੇ ਮੈਂ ਤਾਂ ਐਪਰੀਸ਼ੀਏਟ ਕਰਦਾ ਹਾਂ ਜੇ ਕੋਈ ਮੈਨੂੰ ਕੋਈ ਵੀ ਸੁਝਾਅ ਦਿੰਦਾ ਆ ਕੇ ਤੇ ਮੈਂ ਕਹਿੰਦਾ ਹਾਂ ਹਾਂ ਯਾਰ ਵੀ ਇਸ ਤਰ੍ਹਾਂ ਹੋ ਸਕਦਾ ਜੇ ਵਧੀਆ ਲੱਗਦਾ ਹੋਊਗਾ ਤਾਂ ਮੈਂ ਕਹਿੰਦਾ ਵੀ ਹੋ ਸਕਦਾ ਠੀਕ ਹੈ ਸੋ ਆਹੀ ਮੇਰੀ ਬੇਨਤੀ ਹੈ ਹੋਰ ਕੁਝ ਨਹੀਂ ਹੋਰ ਸਾਰੇ ਸਿਆਣੇ ਨੇ ਤੇ ਬੜੀਆਂ ਘੈਂਟ ਜਿਹੀਆਂ ਗੱਲਾਂ ਹੁੰਦੀਆਂ ਭਾਜੀ ਦੀਆਂ ਮੋਟੀਵੇਟ ਕਰਦੀਆਂ ਨੇ એનર્ਜੀ ਇੰਨੀ ਕਿ ਦਿੰਦੀਆਂ ਨੇ ਲੋਕ ਅੰਡੇ ਖੜੇ ਹੋ ਜਾਂਦੇ ਆ ਨਾ ਤੇ ਵੀਡੀਓ ਵਧੀਆ ਲੱਗੀ ਲਾਈਕ ਕਰਿਓ ਕਮੈਂਟ ਕਰਿਓ ਸ਼ੇਅਰ ਕਰਿਓ ਹੋ ਸਕੇ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਜਿਉਂਦੇ ਰਹ